ਅਸੀਂ ਹੁਣ ਤੱਕ ਚਾਰ ਸੌ ਤੱਕ ਲੜਕੀਆਂ ਨੂੰ ਮੈਂ ਇਹ ਕੋਰਸ ਕਰਵਾ ਚੁੱਕੀ ਹਾਂ, ਜਿਹੜਾ ਬਿਲਕੁਲ ਫ੍ਰੀ ਆਫ ਕਾਸਟ ਹੈ। ਕਿ ਤੁਸੀਂ ਸਾਨੂੰ ਇਸ ਕਾਬਲ ਸਮਝਿਆ, ਸਾਨੂੰ ਇੱਥੋਂ ਤੱਕ ਖਿੱਚ ਕੇ ਲੈ ਕੇ ਆਏ ਹੋ ਕਿ ਅਸੀਂ ਅੱਜ ਆਪਣੇ ਪੈਰਾਂ 'ਤੇ ਸਟੈਂਡ ਹੈਗੇ ਹਾਂ, ਆਪਣੇ ਹਸਬੈਂਡ ਦੇ ਨਾਲ ਕੰਮ ਕਰ ਰਹੇ ਹਾਂ, ਮੋਢੇ ਦੇ ਨਾਲ ਮੋਢਾ ਜੋੜ ਕੇ ਆਪਣਾ ਅਰਨਿੰਗ ਪਾਵਰ ਸਟਾਰਟ ਕਰ ਚੁੱਕੇ ਹਾਂ, ਬੱਚੇ ਪਾਲ ਰਹੇ ਹਾਂ ਅਤੇ ਸਾਨੂੰ ਕਿਸੇ ਦੇ ਅੱਗੇ ਹੱਥ ਨਹੀਂ ਅੱਡਣੇ ਪੈਂਦੇ ਨੇ। ਅਤੇ ਮੇਰਾ ਜਿਹੜਾ ਇਹ ਕੋਰਸ ਹੈ, ਤਕਰੀਬਨ ਡੇਢ ਮਹੀਨਾ ਮੇਰਾ ਇਹ ਕੋਰਸ ਦਾ ਲੱਗਦਾ, ਜਿਹਦੇ ਵਿੱਚ ਮੈਂ ਇਹਨਾਂ ਨੂੰ ਸਕਿਨ ਦਾ ਸਾਰਾ ਫ੍ਰੀ ਆਫ ਕੋਸਟ ਕਰਵਾਉਂਦੀ ਹਾਂ, ਜਿਹਦੇ ਵਿੱਚ bleach, facial, manicure, pedicure, threading, waxing, ਕਿ ਜਿਹਦੇ ਨਾਲ ਇਹ ਆਪਣਾ ਛੋਟਾ ਜਿੰਨਾ ਵੀ ਅਗਰ ਦੋ ਹਜ਼ਾਰ ਦੀ ਕਿੱਟ ਵੀ ਤਿਆਰ ਕਰ ਲੈਣਾ ਤੇ ਉਸ ਦੋ ਹਜ਼ਾਰ ਦੀ ਕਿੱਟ ਨਾਲ ਵੀ ਵੀਹ ਹਜ਼ਾਰ ਰੁਪਇਆ ਕਮਾ ਸਕਦੀਆਂ ਨੇ। ਸਾਡੀ ਸੁਸਾਇਟੀ ਉਹਨਾਂ ਨੂੰ ਕਈ ਵਾਰੀ ਪੈਸੇ ਵੀ ਦੇ ਦਿੰਦੀ ਹੈ ਮੰਥਲੀ ਕਿ ਚਲੋ ਤੁਸੀਂ ਐਟਲੀਸਟ ਆਪਣਾ ਇਹ ਕੋਰਸ ਕੰਪਲੀਟ ਕਰੋ। ਮੇਰੇ ਕੋਲ ਗ- ਕਈ ਬੱਚੇ ਮੇਰੇ ਕੋਲ ਭਿੱਖੀਵਿੰਡ ਤੋਂ, ਭਿੱਟੀਵਿੰਡ ਇੱਥੇ ਦੂਸਰਾ ਹੈਗਾ, ਅਜਨਾਲੇ ਤੋਂ, ਬਿਆਸ ਤੋਂ, ਕਈ ਜਗ੍ਹਾ ਤੋਂ ਮੇਰੇ ਕੋਲ ਬਹੁਤ ਦੂਰੋਂ ਦੂਰੋਂ ਬੱਚੇ ਮੇਰੇ ਕੋਲ ਇੱਥੇ ਸਿੱਖਣ ਲਈ ਕੋਰਸ ਆਉਂਦੇ ਨੇ। ਗਰੀਬ ਨਹੀਂ ਵਰਡ ਯੂਜ਼ ਕਰਾਂਗੇ ਅਸੀਂ, ਲੋੜਵੰਦ ਪਰਿਵਾਰ ਦੇ ਬੱਚਿਆਂ ਦਾ ਵਰਡ ਯੂਜ਼ ਕਰਾਂਗੇ। ਜੀ, ਮੈਂ ਆਪਣਾ ਜਿਹੜਾ ਮੇਰਾ ਬੇਸਿਕ ਸੀਗਾ, ਮੈਂ ਲੈਕਮੇ ਤੋਂ ਕੀਤਾ ਸੀਗਾ। ਐਡਵਾਂਸ ਮੇਰਾ ਬੰਬੇ ਦਾ ਸੀਗਾ, ਮੇਕਅਪ ਮੰਤਰਾ ਤੋਂ। ਮੇਰੇ ਬੰਬੇ ਦੀਆਂ ਹੀ ਨੇਲ ਆਰਟਿਸਟ ਨੇ ਪੀ ਐਨ ਪੀ ਦੇ, ਉਹਨਾਂ ਦੇ ਕੋਲੋਂ ਹੀ ਮੈਂ ਆਪਣਾ ਨੇਲ ਦਾ ਕੰਮ ਕੀ ਸਿੱਖਿਆ ਹੋਇਆ, ਨਾਲ ਆਈਲੈਸ਼ਿਸ ਐਕਸਟੈਂਸ਼ਨ ਦਾ ਵੀ ਕੰਮ ਸਿੱਖਿਆ ਹੋਇਆ। ਅਤੇ ਉਹ ਮੇਰੇ ਜਿਹੜੇ ਹੈਗੇ ਨੇ ਅਨੁਰਾਗ ਜੀ ਸਰ ਜੀ ਨੇ, ਉਹਨਾਂ ਦੇ ਕੋਲੋਂ ਮੇਰਾ ਆਪਣਾ ਸਾਰਾ ਐਡਵਾਂਸ ਦਾ ਮੇਕਅਪ ਦਾ ਕੋਰਸ ਹੈਗਾ।
ਸਤਿ ਸ਼੍ਰੀ ਅਕਾਲ, T B N ਦੇਖ ਰਹੇ ਦਰਸ਼ਕਾਂ ਦਾ ਮੈਂ ਪ੍ਰਦੀਪ ਅਰੋੜਾ ਹਾਰਦਿਕ ਸਵਾਗਤ ਕਰਦਾ ਹਾਂ। ਦੋਸਤੋ, tasveerpunjabdi programme ਦੇ ਵਿੱਚ ਅੱਜ ਤੁਹਾਡੀ ਮੁਲਾਕਾਤ ਉਸ ਮਹਿਲਾ ਨਾਲ ਕਰਵਾਉਣ ਜਾ ਰਿਹਾ ਜਿਸ ਮਹਿਲਾ ਵੱਲੋਂ ਗਰੀਬ ਪਰਿਵਾਰਾਂ ਦਾ ਸੋਚਿਆ ਜਾ ਰਿਹਾ ਹੈ। ਦੱਸ ਦਈਏ ਕਿ ਇਹਨਾਂ ਵੱਲੋਂ ਇੱਕ ਲਗਜ਼ਰੀ ਬਹੁਤ ਹੀ ਵਧੀਆ ਸਲੂਨ ਚਲਾਇਆ ਜਾਂਦਾ, ਪਰ ਜਿਸ ਤਰ੍ਹਾਂ ਹੀ ਅਕਸਰ ਵੱਡੇ ਵੱਡੇ ਬ੍ਰਾਂਡਸ ਦੇ ਵਿੱਚ ਜੇਕਰ ਅਸੀਂ ਆਪਣੇ ਬੱਚਿਆਂ ਨੂੰ ਸਿਖਲਾਈ ਲਈ ਭੇਜਦੇ ਹਾਂ, ਕੋਈ ਕੋਰਸ ਜਾਂ ਕੋਈ ਡਿਪਲੋਮਾ ਕਰਾਉਣਾ ਹੁੰਦਾ, ਤਾਂ ਸਾਨੂੰ ਉੱਥੇ ਲੱਖਾਂ ਰੁਪਏ ਖਰਚ ਕਰਨੇ ਪੈਂਦੇ ਨੇ, ਪਰ ਇਹਨਾਂ ਵੱਲੋਂ ਜੋ ਗਰੀਬ ਬੱਚੇ ਨੇ ਉਹਨਾਂ ਨੂੰ ਆਪਣੇ ਸਲੂਨ ਦੇ ਵਿੱਚ ਫ੍ਰੀ ਸਿੱਖਿਆ ਦਿੱਤੀ ਜਾ ਰਹੀ ਹੈ। ਸੋ ਲੰਮੀ ਗੱਲਬਾਤ ਕਰਦੇ ਹਾਂ। ਹਾਂਜੀ ਮੈਮ, ਸਵਾਗਤ ਹੈ ਜੀ T B N 'ਚ।
Thank you ਜੀ।
ਮੈਮ, ਤੁਹਾਡਾ ਸ਼ੁਭ ਨਾਮ?
ਰੂਪ ਕਮਲ।
ਅੱਛਾ ਮੈਮ, ਜਿਸ ਤਰ੍ਹਾਂ ਸ਼ੁਰੂਆਤ ਕੀਤੀ ਆ, ਅ ਜਿਸ ਤਰ੍ਹਾਂ ਅਸੀਂ ਅਕਸਰ ਵੱਡੇ ਵੱਡੇ ਬ੍ਰਾਂਡਸ ਵਿੱਚ ਜਾਂਦੇ ਹਾਂ, ਚਾਹੇ V L C C ਹੈ, ਲੈਕਮੀ ਹੈ ਜਾਂ ਹੋਰ ਬੜੇ ਵੱਡੇ ਬ੍ਰਾਂਡਸ ਨੇ, ਉਹਨਾਂ ਵਿੱਚ ਜੇਕਰ ਤੁਸੀਂ ਜਾ ਕੇ ਕਹਿੰਦੇ ਹੋ ਕਿ ਮੈਂ ਆਪਣੇ ਬ੍ਰਦਰ, ਵਾਈਫ, ਸਿਸਟਰ ਨੂੰ ਆਹ ਵਾਲਾ ਕੋਰਸ, ਆਹ ਵਾਲਾ ਡਿਪਲੋਮਾ ਕਰਵਾਉਣਾ, ਚਾਹੇ ਸਕਿਨ ਦਾ, ਚਾਹੇ ਮੇਕਅਪ ਦਾ, ਹੈ ਨਾ, ਉਹਦੇ ਵਿੱਚ ਉਹ ਲੈਕਸ ਵਿੱਚ ਆਪਣੀ ਅਮਾਊਂਟ ਦੱਸਦੇ ਆ, ਔਰ ਜਿਹੜਾ ਗਰੀਬ ਪਰਿਵਾਰ ਨੇ, ਜਿਹੜੇ ਲੋੜਵੰਦ ਪਰਿਵਾਰ ਨੇ, ਉਹ ਅਫੋਰਡ ਨਹੀਂ ਕਰ ਪਾਉਂਦੇ। ਤਾਂ ਕਿਸ ਤਰ੍ਹਾਂ ਜ਼ਿਹਨ ਦੇ ਵਿੱਚ ਆਇਆ, ਕਿਸ ਤਰ੍ਹਾਂ ਤੁਸੀਂ ਜਿਹੜੀ ਹੈ ਇਸ ਚੀਜ਼ ਦੀ ਸ਼ੁਰੂਆਤ ਕੀਤੀ ਕਿ ਜਿਹੜੇ ਲੋੜਵੰਦ ਗਰੀਬ ਬੱਚੇ ਨੇ ਉਹਨਾਂ ਦੀ ਮਦਦ ਕੀਤੀ ਜਾਵੇ?
ਅਸੀਂ ਮੈਂ ਆਪਣਾ ਦੋ ਹਜ਼ਾਰ ਉੱਨੀ ਤੋਂ ਆਪਣਾ ਸਲੂਨ ਓਪਨ ਕੀਤਾ ਸੀਗਾ ਅਤੇ ਮੈਂ ਆਪਣਾ ਇੱਕ ਐਨ ਜੀ ਓ ਵੀ ਅਸੀਂ ਰਨ ਕਰ ਰਹੇ ਹਾਂ, ਜਿਹਦੇ ਵਿੱਚ ਅਸੀਂ ਸਾਰੇ ਲੋੜਵੰਦ ਪਰਿਵਾਰਾਂ ਦੀ ਮਦਦ ਕਰਦੇ ਹਾਂ। ਅਤੇ ਜਦੋਂ ਅਸੀਂ ਲੋੜਵੰਦ ਪਰਿਵਾਰਾਂ ਦੀ ਮਦਦ ਕਰਦੇ ਹਾਂ ਤਾਂ ਉਹਨਾਂ ਦੇ ਘਰ ਦੇ ਵਿੱਚ ਜਿਹੜੀਆਂ ਲੜਕੀਆਂ ਹੁੰਦੀਆਂ ਨੇ, ਜਿਹੜੀਆਂ ਕਿ ਚਾਹੁੰਦੀਆਂ ਨੇ ਕਿ ਅਸੀਂ ਕੁਛ ਆਪਣੇ ਪੈਰਾਂ ਦੇ ਉੱਤੇ ਸਟੈਂਡ ਹੋ ਸਕੀਏ, ਕੁਛ ਘਰ ਦੇ ਵਿੱਚ, ਵੈਸੇ ਤਾਂ ਲੋਕ ਮੋਸਟਲੀ ਘਰਾਂ ਦੀਆਂ ਸਫਾਈਆਂ ਕਰਦੇ ਨੇ, ਘਰ ਦੇ ਕੰਮ ਕਰਦੇ ਨੇ, ਅਤੇ ਉਹਨਾਂ ਨੂੰ ਹੈ ਕਿ ਅਸੀਂ ਇਹਦੇ ਤੋਂ ਉੱਪਰ ਉੱਠ ਕੇ ਕੰਮ ਕਰਨਾ। ਜੇ ਸਾਡੇ ਪੇਰੈਂਟਸ ਲੇਬਰ ਦਾ ਕੰਮ ਕਰਦੇ ਰਹੇ ਨੇ ਤਾਂ ਸਾਡੇ ਵੀ ਹੁਣ ਕੁਛ ਡਰੀਮਸ ਹੈਗੇ ਨੇ, ਅਸੀਂ ਉਹਨਾਂ ਨੂੰ ਪੂਰਾ ਕਰੀਏ, ਅਸੀਂ ਕੁਛ ਅੱਗੇ ਵਧੀਏ। ਸਾਰੀ ਦੁਨੀਆ ਅੱਗੇ ਵੱਧ ਰਹੀ ਹੈ, ਅਸੀਂ ਪਿੱਛੇ ਕਿਉਂ ਰਹੀਏ? ਅਤੇ ਉਹ ਆਪਣੇ ਪੈਰਾਂ ਦੇ ਉੱਤੇ ਸਟੈਂਡ ਹੋਣਾ ਚਾਹੁੰਦੀਆਂ ਨੇ, ਮਿਹਨਤ ਕਰਕੇ ਪੈਰਾਂ ਦੇ ਉੱਤੇ ਸਟੈਂਡ ਹੋਣਾ ਚਾਹੁੰਦੀਆਂ ਨੇ, ਅਤੇ ਉਹਨਾਂ ਨੂੰ ਹੈ ਕਿ ਅਸੀਂ ਵੀ ਕੁਛ ਇੱਦਾਂ ਦਾ ਕੋਰਸ ਕਰੀਏ ਜਿਹੜੀਆਂ ਸਕਿੱਲ ਡਿਵੈਲਪਮੈਂਟਸ ਦੇ ਵਿੱਚ ਆਉਂਦੀਆਂ ਨੇ, ਅਤੇ ਅਸੀਂ ਉਹਨਾਂ ਦੇ ਨਾਲ ਜਦੋਂ ਅਸੀਂ ਇਹ ਕੋਰਸਿਸ ਕਰਾਂਗੇ, ਅਸੀਂ ਆਪਣੇ ਪੈਰਾਂ 'ਤੇ ਸਟੈਂਡ ਹੋਵਾਂਗੇ ਅਤੇ ਅਸੀਂ ਇਸ ਤਰ੍ਹਾਂ ਹੀ ਅੱਗੇ ਅੱਗੇ ਹੌਲੀ ਹੌਲੀ ਵੱਧਦੇ ਚਲੇ ਜਾਵਾਂਗੇ।
ਜੀ, ਤਾਂ ਮੈਮ, ਹੁਣ ਤੱਕ ਕਿੰਨੇ ਬੱਚੇ ਨੇ ਜਿਨ੍ਹਾਂ ਨੂੰ ਤੁਸੀਂ, ਮੈਂ ਕਹਿ ਸਕਦਾ ਕਿ ਆਪਣੇ ਪੈਰੇ ਦੇ ਪੈਰਾਂ ਉੱਤੇ ਖੜ੍ਹੇ ਕਰ ਦਿੱਤਾ?
ਅਸੀਂ ਹੁਣ ਤੱਕ ਚਾਰ ਸੌ ਤੱਕ ਲੜਕੀਆਂ ਨੂੰ ਮੈਂ ਇਹ ਕੋਰਸ ਕਰਵਾ ਚੁੱਕੀ ਹਾਂ, ਜਿਹੜਾ ਬਿਲਕੁਲ ਫ੍ਰੀ ਆਫ ਕੋਸਟ ਹੈ। ਅਤੇ ਵੱਧ ਤੋਂ ਵੱਧ ਵੀ ਅਗਰ ਮੈਂ ਤੁਹਾਨੂੰ ਕਹਾਂ ਕਿ ਮੇਰੇ ਕੋਲ ਸਾਢੇ ਤਿੰਨ ਸੌ ਤੋਂ ਵੀ ਚਾਰ ਸੌ ਤੱਕ ਦੀਆਂ ਜਿਹੜੀਆਂ ਵੀ ਲੜਕੀਆਂ ਨੇ, ਮੈਨੂੰ ਫੋਨਸ ਵੀ ਕਰਦੀਆਂ ਨੇ, ਮੇਰੇ ਨਾਲ ਗੱਲ ਵੀ ਹੁੰਦੀ ਹੈ, ਕੰਟੈਕਟ ਵੀ ਹੁੰਦਾ ਸਾਡਾ। ਉਹ ਕਿਸੇ ਨਾ ਕਿਸੇ ਸਲੂਨ ਦੇ ਵਿੱਚ, ਹੋਟਲਸ ਦੇ ਵਿੱਚ, ਕਿਤੇ ਵੀ ਕਹਿ ਲਓ ਕਿ ਜਿੱਥੇ ਉਹਨਾਂ ਨੂੰ ਉਹਨਾਂ ਦੀ ਨਾ ਪਰਸਨੈਲਿਟੀ ਡਿਵੈਲਪਮੈਂਟ ਦੀ ਵੀ ਕਲਾਸ ਅਸੀਂ ਕਰਵਾਉਂਦੇ ਹਾਂ।
ਜਿਹਦੇ ਨਾਲ ਉਹਨਾਂ ਦੇ ਅੰਦਰ ਇੱਕ ਕੌਨਫੀਡੈਂਸ ਲੈਵਲ ਡਿਵੈਲਪ ਹੁੰਦਾ ਅਤੇ ਉਹ ਬੱਚੇ ਕਿਤੇ ਵੀ ਕਿਸੇ ਵੀ ਫੀਲਡ ਦੇ ਵਿੱਚ ਅੱਗੇ ਵੱਧ ਜਾਂਦਾ। ਮੈਂ ਇਹ ਨਹੀਂ ਕਹਾਂਗੀ ਕਿ ਐਸੇ ਫੀਲਡ ਦੇ ਵਿੱਚ ਹੀ ਅੱਗੇ ਵਧੇ ਨੇ, ਮੈਂ ਕਹਾਂਗੀ ਕਿ ਉਹ ਉਹਨਾਂ ਨੂੰ ਅੱਗੇ ਇੱਕ ਕਈ ਓਪਰਚੁਨਿਟੀਜ਼ ਮਿਲ ਜਾਂਦੀਆਂ ਨੇ, ਜਿਹਦੇ ਨਾਲ ਕਿ ਉਹ ਹੌਲੀ ਹੌਲੀ ਆਪਣਾ ਇੱਕ ਇੱਕ ਸਟੈਪ ਅੱਗੇ ਕਰਦੇ ਕਰਦੇ ਅੱਗੇ ਵੱਧ ਜਾਂਦੇ ਨੇ। ਮੇਰੀਆਂ ਸਾਰੀਆਂ ਆਲਮੋਸਟ ਜਿਹੜੇ ਸਟੂਡੈਂਟਸ ਹੈਗੇ ਨੇ, ਕਿਸੇ ਨੇ ਆਪਣੇ ਸਲੂਨਸ ਓਪਨ ਕੀਤੇ ਹੋਏ ਨੇ, ਕਈਆਂ ਨੇ ਆਪਣੇ ਘਰ ਦੇ ਵਿੱਚ ਹੀ ਛੋਟੇ ਛੋਟੇ ਕੰਮ ਖੋਲ੍ਹੇ ਹੋਏ ਨੇ ਅਤੇ ਉੱਥੇ ਵੀ ਆਪਣੇ ਪੈਸੇ ਕਮਾਉਂਦੀਆਂ ਪਈਆਂ ਨੇ। ਅਤੇ ਮੈਨੂੰ ਕਈ ਵਾਰੀ ਫੋਨ ਕਾਲਸ ਵੀ ਕਰਦੀਆਂ ਨੇ ਕਿ ਮੈਮ thanks ਵੀ ਕਰਦੀਆਂ ਨੇ ਸਾਡੀ ਐਨ ਜੀ ਓ ਦਾ ਵੀ, ਸਾਡਾ ਵੀ, ਕਿ ਤੁਸੀਂ ਸਾਨੂੰ ਇਸ ਕਾਬਲ ਸਮਝਿਆ, ਸਾਨੂੰ ਇੱਥੋਂ ਤੱਕ ਖਿੱਚ ਕੇ ਲੈ ਕੇ ਆਏ ਹੋ ਕਿ ਅਸੀਂ ਅੱਜ ਆਪਣੇ ਪੈਰਾਂ 'ਤੇ ਸਟੈਂਡ ਹੈਗੇ ਹਾਂ, ਆਪਣੇ ਹਸਬੈਂਡ ਦੇ ਨਾਲ ਕੰਮ ਕਰ ਰਹੇ ਹਾਂ, ਮੋਢੇ ਦੇ ਨਾਲ ਮੋਢਾ ਜੋੜ ਕੇ ਆਪਣਾ ਅਰਨਿੰਗ ਪਾਵਰ ਸਟਾਰਟ ਕਰ ਚੁੱਕੇ ਹਾਂ, ਬੱਚੇ ਪਾਲ ਰਹੇ ਹਾਂ ਅਤੇ ਸਾਨੂੰ ਕਿਸੇ ਦੇ ਅੱਗੇ ਹੱਥ ਨਹੀਂ ਅੱਡਣੇ ਪੈਂਦੇ ਨੇ। ਇੱਥੋਂ ਤੱਕ ਸਾਨੂੰ ਬੱਚੇ ਸਾਡੇ ਕਿ ਸਾਡੀ ਵੀ ਸਪੋਰਟ ਬਣਦੇ ਨੇ ਅਤੇ ਆਪ ਵੀ ਜਿਹੜੇ ਮੇਰੇ ਬੱਚੇ ਨੇ, ਕਈ ਬੱਚੇ ਮੇਰੇ ਇੱਦਾਂ ਦੇ, ਮੈਂ ਤੁਹਾਨੂੰ ਦੱਸਾਂਗੀ, ਮੈਂ ਚਲੋ ਨਾਮ ਨਹੀਂ ਲਵਾਂਗੀ ਉਹਨਾਂ ਦਾ, ਅਤੇ ਕਈ ਬੱਚੇ ਨੇ ਮੇਰੇ ਕਿ ਮੇਰੇ ਕੋਲੋਂ ਸਿੱਖਦੇ ਨੇ ਅਤੇ ਅੱਗੇ ਵੱਧ ਕੇ ਜਿਸ ਤਰ੍ਹਾਂ ਅਸੀਂ ਲੋੜਵੰਦ ਪਰਿਵਾਰਾਂ ਦੀ ਮਦਦ ਕਰਦੇ ਹਾਂ, ਉਹਨਾਂ ਨੇ ਵੀ ਆਪਣੇ ਘਰਾਂ ਦੇ ਵਿੱਚ ਛੋਟੇ ਛੋਟੇ ਸਲੂਨ ਖੋਲ੍ਹੇ ਹੋਏ ਨੇ ਅਤੇ ਉਸੇ ਸਲੂਨ ਦੇ ਵਿੱਚ ਹੀ ਉਹ ਬੱਚਿਆਂ ਨੂੰ ਫ੍ਰੀ ਦੇ ਵਿੱਚ ਸਿਖਲਾਈਆਂ ਵੀ ਦਿੰਦੇ ਨੇ।
ਓਕੇ।
ਹਾਂਜੀ, ਉਹਨਾਂ ਨੂੰ ਹੈ ਕਿ ਕੁਛ ਦੇਖੋ, ਵਿੱਦਿਆ ਵੰਡਣ ਦੇ ਨਾਲ ਨਾ ਤੁਹਾਨੂੰ ਆਪ ਨੂੰ ਵੱਧ ਆਉਂਦੀ ਹੋਈ ਹੈ। ਅਤੇ ਮੇਰੇ ਜਿਹੜੇ ਬੱਚੇ ਨੇ ਕਈ ਜਦੋਂ ਇਸ ਤਰ੍ਹਾਂ ਦੇ ਕੋਰਸਿਸ ਨਾਲ ਅੱਗੇ ਵੱਧ ਕੇ ਕਰਵਾਉਂਦੇ ਨੇ ਤਾਂ ਸਾਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਅਸੀਂ ਤਾਂ ਚਲੋ ਇੱਕ ਸੇਵਾ ਕਰ ਰਹੇ ਹਾਂ, ਅੱਗੋਂ ਉਹ ਵੀ ਸੇਵਾ ਦੇ ਨਾਲ ਅੱਗੇ ਵੱਧ ਰਹੇ ਨੇ ਅਤੇ ਬਹੁਤ ਵਧੀਆ ਲੱਗਦਾ।
ਮਤਲਬ ਤੁਹਾਡੇ ਦੁਆਰਾ ਜਿਹੜਾ ਬੂਟਾ ਲਗਾਇਆ ਗਿਆ, ਮਤਲਬ ਕਹਿ ਸਕਦੇ ਕਿ ਉਹ ਹੋਰ ਅੱਗੇ ਬੂਟੇ ਲਗਾ ਰਹੇ ਆ।
ਬਿਲਕੁਲ ਜੀ, ਹੋਰ ਅੱਗੇ ਵੱਧ ਕੇ ਛੋਟੇ ਛੋਟੀਆਂ ਅੰਬੀਆਂ ਤੋਂ ਕਦੋਂ ਅੰਬ ਬਣ ਜਾਣੇ ਨੇ ਅਤੇ ਕਦੋਂ ਅਸੀਂ ਸਾਰਿਆਂ ਨੇ ਸਵਾਦ ਚੱਖਣਾ, ਸਾਨੂੰ ਪਤਾ ਹੀ ਨਹੀਂ ਲੱਗਣਾ ਜੀ।
ਜੀ ਜੀ।
ਜੀ
ਤਾਂ ਮੈਮ, ਜਦੋਂ ਤੁਹਾਡੇ ਕੋਲ ਬੱਚੇ ਆਉਂਦੇ ਆ ਤਾਂ ਕਿਸ ਤਰ੍ਹਾਂ ਤੁਸੀਂ ਤੈਅ ਕਰਦੇ ਹੋ ਕਿ ਇਸ ਬੱਚੇ ਨੂੰ ਜਿਹੜਾ ਆ ਐਡਮਿਸ਼ਨ ਦਿੱਤੀ ਜਾਵੇ ਜਾਂ ਆਹ ਜਿਹੜਾ ਬੱਚਾ ਹੈਗਾ ਆ ਇਹ ਲੋੜਵੰਦ ਨਹੀਂ ਹੈਗਾ, ਇਹ ਅਫੋਰਡ ਕਰ ਸਕਦਾ ਆ, ਕਿਸੇ ਚੰਗੇ ਬ੍ਰਾਂਡ ਤੇ ਵੀ ਜਾ ਸਕਦਾ? ਕੀ ਤੁਹਾਡੀਆਂ ਕੰਡੀਸ਼ਨਸ ਕਿਸ ਤਰ੍ਹਾਂ ਕੀ ਨੇ ਔਰ ਇਨਸਪੈਕਸ਼ਨ ਕਿਸ ਤਰ੍ਹਾਂ ਕਰਦੇ ਹੋ ਤੁਸੀਂ?
ਸਾਡੇ ਕੋਲ ਜਿਹੜੇ ਵੀ ਬੱਚੇ ਮੇਰੇ ਕੋਲ ਆਉਂਦੇ ਨੇ ਅਤੇ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਉਹ ਬਿਲੋ ਪਾਵਰਟੀ ਲਾਈਨ ਵਾਲੇ ਸਟੂਡੈਂਟਸ ਹੋਣ। ਉਹਦੇ ਵਿੱਚ ਮੈਨੂੰ ਉਹ ਆਪ ਹੀ ਆ ਕੇ ਮੈਂ ਪਹਿਲੇ ਉਹਨਾਂ ਨੂੰ ਪੁੱਛਦੀ ਹਾਂ, ਤੁਸੀਂ ਕੀ ਕੰਮ ਕਰਦੇ ਹੋ, ਤੁਹਾਡੇ ਪੇਰੈਂਟਸ ਕੀ ਕੰਮ ਕਰਦੇ, ਅਗਰ ਮੈਰਿਡ ਹੈ ਤਾਂ ਤੁਹਾਡੇ ਹਸਬੈਂਡ ਕੀ ਕੰਮ ਕਰਦੇ ਨੇ। ਉਹ ਆਪ ਆ ਕੇ ਦੱਸਦੇ ਨੇ ਕਿ ਸਾਡੇ ਪੇਰੈਂਟਸ ਲੇਬਰ ਦਾ ਕੰਮ ਕਰਦੇ ਨੇ, ਅਗਰ ਮੇਰੇ ਹਸਬੈਂਡ ਹੈ ਤਾਂ ਉਹ ਵੀ ਲੇਬਰ ਦਾ ਕੰਮ ਕਰਦੇ ਨੇ, ਕਿਤੇ ਕੋਈ ਪੀਅਨ ਹੈ ਕਿਸੇ ਦਾ, ਕੋਈ ਵੀ ਛੋਟੇ ਛੋਟੇ ਕੰਮਾਂ ਦੇ ਵਿੱਚ ਜਿਹਦੇ ਨਾਲ ਉਹਨਾਂ ਦਾ ਗੁਜ਼ਾਰਾ ਵੀ ਨਹੀਂ ਹੁੰਦਾ। ਅੱਜ ਕੱਲ੍ਹ ਤਾਂ ਇਹ ਕਿ ਸਾਈਕਲ ਦੋ ਪਹੀਆਂ 'ਤੇ ਚੱਲੇ ਤਾਂ ਤਾਂ ਹੀ ਚੱਲ ਸਕਦਾ, ਪਰਿਵਾਰ ਚੱਲ ਸਕਦਾ, ਨਹੀਂ ਤਾਂ ਨਹੀਂ ਚੱਲ ਸਕਦਾ। ਅਤੇ ਸਾਨੂੰ ਜਦੋਂ ਪਤਾ ਲੱਗਦਾ ਕਿ ਇਹ ਵਾਕਈ ਲੋੜਵੰਦ ਹੈ ਅਤੇ ਅਸੀਂ ਮੈਂ ਉਹਨਾਂ ਦੀ ਰਜਿਸਟ੍ਰੇਸ਼ਨ ਕਰਦੀ ਹਾਂ ਅਤੇ ਜਦੋਂ ਮੈਂ ਆਪਣਾ ਕੋਰਸ ਸਟਾਰਟ ਕਰਦੀ ਹਾਂ ਫਿਰ ਉਹਨਾਂ ਨੂੰ ਫੋਨ ਕਾਲਸ ਕਰਦੀ ਹਾਂ ਅਤੇ ਮੇਰੇ ਕੋਲ ਆ ਕੇ ਰਜਿਸਟ੍ਰੇਸ਼ਨ ਕਰਕੇ ਅਤੇ ਅਸੀਂ ਆਪਣਾ ਕੋਰਸ ਅੱਗੇ ਕੰਟੀਨਿਊ ਕਰਦੇ ਹਾਂ ਜੀ।
ਮੈਂ ਕਿਸ ਤਰ੍ਹਾਂ ਜਿਹੜੇ ਬੱਚੇ ਨੇ ਰੈਫਰੈਂਸ ਉੱਤੇ ਆਉਂਦੇ ਨੇ ਜਾਂ ਤੁਸੀਂ ਕੋਈ ਐਡ ਦਿੰਦੇ ਹੋ?
ਅਸੀਂ ਜੀ ਤੁਹਾਡੇ ਵਰਗੇ ਟੀ ਵੀ ਚੈਨਲਸ ਨੇ ਸਾਰੇ, ਜਦੋਂ ਸਾਡੇ ਨਾਲ ਆ ਕੇ ਗੱਲਬਾਤ ਕਰਦੇ ਨੇ ਅਤੇ ਅਸੀਂ ਉਹਨਾਂ ਦੇ ਥਰੂ ਹੀ ਅਸੀਂ ਆਪਣਾ ਜਿਹੜਾ ਮੈਸੇਜ ਹੈ ਸਾਰੇ ਦੁਨੀਆ ਤੱਕ ਪਹੁੰਚਾਉਂਦੇ ਹਾਂ ਕਿ ਕੋਈ ਵੀ ਲੋੜਵੰਦ ਪਰਿਵਾਰ ਹੈ ਜਿਹੜਾ ਜਿਹੜਾ ਚਾਹੁੰਦਾ ਹੈ ਕਿ ਮੈਂ ਇਹ ਕੋਰਸ ਕਰਾਂ, ਆਪਣੀਆਂ ਸਕਿੱਲਸ ਨੂੰ ਡਿਵੈਲਪ ਕਰਨਾ ਚਾਹੁੰਦਾ, ਉਹ ਸਾਡੇ ਨਾਲ ਆ ਕੇ ਕੰਟੈਕਟ ਕਰੇ ਤੇ ਇੱਥੋਂ ਹੀ ਸਾਡੇ ਕੋਲ ਬੱਚੇ ਦੇਖ ਕੇ, ਪੜ੍ਹ ਕੇ, ਫੇਸਬੁੱਕ ਤੋਂ, YouTube ਤੋਂ, ਇੰਸਟਾ ਤੋਂ ਸਾਰੇ ਜਾਣੇ ਦੇਖ ਕੇ ਫਿਰ ਹੀ ਸਾਡੇ ਕੋਲ ਪਹੁੰਚਦੇ ਨੇ। ਤੇ ਕਈ ਵਾਰੀ ਮੇਰੇ ਕੋਲ ਇੱਦਾਂ ਦੇ ਵੀ ਨੇ ਕਿ ਜਿਹੜੇ ਮੇਰੇ ਸਟੂਡੈਂਟਸ ਮੇਰੇ ਕੋਲ ਕਰਕੇ ਜਾਂਦੇ ਨੇ, ਉਹ ਵੀ ਅੱਗੋਂ ਦੀ ਇਹ ਸੇਵਾ ਲੈਂਦੇ ਨੇ ਕਿ ਮੈਮ, ਜਿਸ ਤਰ੍ਹਾਂ ਅਸੀਂ ਫ੍ਰੀ ਦੇ ਵਿੱਚ ਇਹ ਕੰਮ ਸਿੱਖਿਆ, ਇੱਦਾਂ ਹੀ ਅਸੀਂ ਉਹਨਾਂ ਲੋੜਵੰਦ ਪਰਿਵਾਰਾਂ ਨੂੰ ਜ਼ਰੂਰ ਤੁਹਾਡਾ ਮੈਸੇਜ ਦੇਵਾਂਗੇ ਜਿਹੜੇ ਇੱਥੋਂ ਦੀ ਜਿਸ ਤਰ੍ਹਾਂ ਅਸੀਂ ਸਿੱਖ ਕੇ ਗਏ ਹਾਂ, ਤੇ ਉਹਨਾਂ ਨੂੰ ਜਦੋਂ ਅਸੀਂ ਮੈਸੇਜ ਦੇਵਾਂਗੇ, ਉਹ ਵੀ ਤੁਹਾਡੇ ਕੋਲ ਆ ਕੇ ਇੱਥੇ ਜ਼ਰੂਰ ਇਹ ਕੋਰਸ ਕਰਨਗੇ।
ਤਾਂ ਮੈਮ, ਇੱਥੇ ਮੈਂ ਦੇਖ ਰਿਹਾ ਸੀ ਜਦੋਂ ਆਇਆ, ਸਾਰੀਆਂ ਲੜਕੀਆਂ ਹੀ ਨੇ, ਸਾਰੀਆਂ ਤੁਸੀਂ ਫੀਮੇਲ ਹੀ ਨੇ ਇੱਥੇ, ਤਾਂ ਜੇਕਰ ਕੋਈ ਲੜਕਾ ਆ ਜੇ ਤਾਂ ਫਿਰ ਉਹਨੂੰ ਮਤਲਬ ਕਹਿ ਸਕਦੇ ਕਿ ਦਰਵਾਜ਼ੇ ਬੰਦ ਨੇ?
ਜੀ, ਨਹੀਂ, ਮੈਂ ਵੈਸੇ ਮੇਰਾ ਸਲੂਨ ਸਿਰਫ ਲੇਡੀਜ਼ ਦਾ ਹੀ ਹੈ ਤੇ ਮੈਂ ਕੋਸ਼ਿਸ਼ ਹੁੰਦੀ ਹੈ ਕਿ ਮੈਂ ਲੜਕੀਆਂ ਨੂੰ ਹੀ ਕੰਮ ਕਰਵਾਵਾਂ।
ਤਾਂ ਕਦੀ ਹੋਇਆ ਕੋਈ ਕਿ ਕਿਸੇ ਲੋੜਵੰਦ ਕੋਈ ਗਰੀਬ ਪਰਿਵਾਰ ਦਾ ਬੱਚਾ ਆਇਆ ਹੋਵੇ ਤਾਂ ਉਹ ਲੜਕਾ ਹੋਵੇ ਤੇ ਉਹਨੇ ਕਿਹਾ ਹੋਵੇ ਜੀ, ਕਿਉਂਕਿ ਅੱਜ ਦੇ ਸਮੇਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਬਹੁਤ ਵਧੀਆ ਬਿਜ਼ਨਸ ਵੀ ਗਿਣਿਆ ਜਾਂਦਾ ਹੈ।
ਬਿਲਕੁਲ ਜੀ, ਬਿਲਕੁਲ, ਬਹੁਤ ਵਧੀਆ ਬਿਜ਼ਨਸ ਹੈ। ਇਵਨ ਕਿ ਅੱਜ ਕੱਲ੍ਹ ਇਹਦੇ ਵਿੱਚ ਲੜਕੇ ਵੀ ਅੱਗੇ ਵੱਧ ਚੜ੍ਹ ਕੇ ਕੰਮ ਕਰ ਰਹੇ ਨੇ, ਬਟ ਮੇਰੇ ਕੋਲ ਹਲੇ ਤੱਕ ਸਾਰੀਆਂ ਲੜਕੀਆਂ ਹੀ ਆਈਆਂ ਨੇ, ਲੜਕਾ ਮੇਰੇ ਕੋਲ ਹਲੇ ਤੱਕ ਨਹੀਂ ਆਇਆ, ਕਿਉਂਕਿ ਮੇਰਾ ਯੂਨੀਸੈਕਸ ਸਲੂਨ ਨਹੀਂ ਹੈਗਾ, ਠੀਕ ਹੈ ਨਾ? ਮੇਰਾ ਸਿਰਫ ਲੜਕੀਆਂ ਦਾ ਹੀ ਹੈ ਤੇ ਮੈਂ ਸਿਰਫ ਲੜਕੀਆਂ ਨੂੰ ਹੀ ਸਿਖਲਾਈ ਦੇ ਰਹੀ ਹਾਂ। ਅੱਜ ਕੱਲ੍ਹ ਲੜਕੇ ਵੀ ਬਹੁਤ ਅੱਗੇ ਵੱਧ ਰਹੇ ਨੇ, ਉਹਨਾਂ ਦੇ ਵਿੱਚ ਵੀ ਇਹ ਮਤਲਬ ਕਿ ਕੋਰਸਿਸ ਹੈਗੇ ਨੇ ਵੀ ਲੜਕੇ ਵੀ ਅੱਜ ਕੱਲ੍ਹ ਮੇਕਅਪ ਆਰਟਿਸਟ ਵੀ ਹੈ, ਸਕਿਨ ਦਾ ਵੀ ਕਰ ਰਹੇ ਨੇ, ਹੇਅਰ ਦਾ ਵੀ ਕਰ ਕਰ ਰਹੇ ਨੇ। ਅੱਜ ਕੱਲ੍ਹ ਲੜਕੀਆਂ ਕੋਸ਼ਿਸ਼ ਹੁੰਦੀ ਹੈ ਕਿ ਹੇਅਰ ਆਰਟਿਸਟ ਕੋਲੋਂ ਹੀ ਅਸੀਂ ਕੰਮ ਕਰਵਾਈਏ, ਤੇ ਮੇਰੇ ਕੋਲ ਲੜਕੀਆਂ ਦਾ ਹੀ ਕੰਮ ਹੈਗਾ ਇੱਥੇ ਜੀ।
ਤਾਂ ਮੈਮ, ਕਿੰਨਾ ਸਮਾਂ ਜਿਹੜਾ ਨੇ ਤੁਹਾਡੇ ਕੋਲ ਲੜਕੀਆਂ ਆਣ ਕੇ ਰੋਜ਼ਾਨਾ ਸਿੱਖਦੀਆਂ ਨੇ, ਔਰ ਜਿਹੜਾ ਤੁਹਾਡਾ ਕੋਰਸ ਹੁੰਦਾ ਆ ਉਹ ਉਹਦਾ ਸਮਾਂ ਕਿੰਨਾ ਰਹਿੰਦਾ ਹੈ?
ਮੇਰੇ ਕੋਲ ਜਿਹੜੀਆਂ ਲੜਕੀਆਂ ਨੇ, ਮੈਂ ਇੱਕ ਟਾਈਮ ਰੱਖਦੀ ਹਾਂ, ਮੇਰਾ ਗਿਆਰਾਂ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਦਾ ਟਾਈਮ ਹੁੰਦਾ ਜੋ ਮੈਂ ਡੇਲੀ ਇਹਨਾਂ ਨੂੰ ਲੜਕੀਆਂ ਨੂੰ ਦਿੰਦੀ ਹਾਂ, ਮੰਡੇ ਤੋਂ ਲੈ ਕੇ ਸੈਟਰਡੇ ਤੱਕ ਦਾ। ਤੇ ਮੇਰਾ ਜਿਹੜਾ ਇਹ ਕੋਰਸ ਹੈ, ਤਕਰੀਬਨ ਡੇਢ ਮਹੀਨਾ ਮੇਰਾ ਇਹ ਕੋਰਸ ਦਾ ਲੱਗਦਾ, ਜਿਹਦੇ ਵਿੱਚ ਮੈਂ ਇਹਨਾਂ ਨੂੰ ਸਕਿਨ ਦਾ ਸਾਰਾ ਫ੍ਰੀ ਆਫ ਕੋਸਟ ਕਰਵਾਉਂਦੀ ਹਾਂ, ਜਿਹਦੇ ਵਿੱਚ bleach, facial, manicure, pedicure, threading, waxing, ਕਿ ਜਿਹਦੇ ਨਾਲ ਇਹ ਆਪਣਾ ਛੋਟਾ ਜਿੰਨਾ ਵੀ ਅਗਰ ਦੋ ਹਜ਼ਾਰ ਦੀ ਕਿੱਟ ਵੀ ਤਿਆਰ ਕਰ ਲੈਣ ਤੇ ਉਸ ਦੋ ਹਜ਼ਾਰ ਦੀ ਕਿੱਟ ਨਾਲ ਵੀ ਵੀਹ ਹਜ਼ਾਰ ਰੁਪਇਆ ਕਮਾ ਸਕਦੀਆਂ ਨੇ। ਅਸੀਂ ਇਸ ਹਿਸਾਬ ਨਾਲ ਬੱਚਿਆਂ ਨੂੰ ਟ੍ਰੇਨਡ ਕਰਦੇ ਹਾਂ। ਉਹਦੇ ਵਿੱਚ ਮੇਰੇ ਕੋਲ ਡੇਢ ਮਹੀਨੇ ਦਾ ਕੋਰਸ ਰਹਿੰਦਾ ਤੇ ਉਸ ਤੋਂ ਬਾਅਦ ਬੱਚਿਆਂ ਨੂੰ ਸਰਟੀਫਿਕੇਟ ਵੀ ਦਿੱਤਾ ਜਾਂਦਾ ਹੈ। ਸਰਟੀਫਿਕੇਟ ਮੈਂ ਕਹਾਂਗੀ ਕਿ ਇੱਕ ਨਾਮ ਹੈ, ਠੀਕ ਹੈ ਨਾ, ਇੱਕ ਤੁਹਾਡੇ ਕੋਲ ਪੇਪਰ ਹੈ, ਜੋ ਪੇਪਰ ਅਸੀਂ ਦੇ ਰਹੇ ਹਾਂ, ਠੀਕ ਹੈ, ਬਟ ਉਹਦੇ ਤੋਂ ਬਾਅਦ ਜਦੋਂ ਤੁਸੀਂ ਕਿਸੇ ਸਲੂਨ ਦੇ ਵਿੱਚ ਜਾ ਕੇ ਆਪਣੇ ਹੁਨਰ ਨੂੰ ਦਿਖਾਉਂਦੇ ਹੋ, ਉਹ ਤੁਹਾਡਾ ਅਸਲੀ ਸਰਟੀਫਿਕੇਟ ਆ, ਠੀਕ ਹੈ ਨਾ? ਜਦੋਂ ਤੁਸੀਂ ਉੱਥੇ ਜਾ ਕੇ ਕੰਮ ਕਰਕੇ ਦਿਖਾਉਂਦੇ ਹੋ, ਉਦੋਂ ਇਹ ਨਹੀਂ ਪੁੱਛਦੇ ਕਿ ਤੁਸੀਂ ਲੈਕਮੀ ਤੋਂ ਕਰਕੇ ਆਏ ਹੋ, ਤੁਸੀਂ ਵੀ ਐਲ ਸੀ ਸੀ ਤੋਂ ਕਰਕੇ ਆਏ ਹੋ, ਤੁਸੀਂ ਕਿਹੜੇ ਵੱਡੇ ਬ੍ਰਾਂਡ ਤੋਂ ਕਰਕੇ ਆਏ ਹੋ। ਕੋਈ ਉਹ ਵਾਲੇ ਬ੍ਰਾਂਡਸ ਵੀ ਕਰਕੇ ਆਏ ਹੋਣਗੇ ਨਾ, ਤੇ ਤਾਂ ਵੀ ਕਈ ਵਾਰੀ ਪੇਪਰ ਚੱਲਦਾ ਵੀ ਇਹ ਦੇਖੋ ਅਸੀਂ ਮੈਮ ਲੈਕਮੀ ਤੋਂ ਕੀਤਾ, ਤੇ ਕਈਆਂ ਨੂੰ ਕਰਨਾ ਵੀ ਨਹੀਂ ਆਉਂਦਾ ਹੁੰਦਾ।
ਠੀਕ ਹੈ ਨਾ? ਅਸੀਂ ਇੱਥੇ ਉਹ ਬੱਚਿਆਂ ਨੂੰ ਹੱਥ ਫੜ ਕੇ ਛੋਟੀਆਂ-ਛੋਟੀਆਂ ਗੱਲਾਂ ਪੁਆਇੰਟਸ ਦੇ ਨਾਲ ਸਮਝਾਉਂਦੇ ਹਾਂ। ਜਿਹੜਾ ਕੋਰਸ ਤੁਸੀਂ ਛੇ ਮਹੀਨੇ 'ਚ ਕਰਨਾ, ਉਹ ਮੈਂ ਕੋਰਸ ਉਹਨਾਂ ਨੂੰ ਡੇਢ ਮਹੀਨੇ ਦੇ ਵਿੱਚ ਕੰਪਲੀਟ ਕਰਵਾ ਦਿੰਦੀ ਹਾਂ ਤੇ ਬੱਚਿਆਂ ਦੇ ਦਿਮਾਗ ਦੇ ਵਿੱਚ।
ਕਿਉਂਕਿ ਇਹ ਇਹ ਵੀ ਕਹਿ ਸਕਦੇ ਹਾਂ ਕਿ ਤੁਸੀਂ ਜਲਦੀ ਤਾਂ ਕਰਵਾ ਦਿੰਦੇ ਹੋ, ਤੁਸੀਂ ਪੈਸਾ ਕੋਈ ਨਹੀਂ ਲੈਣਾ, ਤੇ ਜਿਹੜੇ ਬ੍ਰਾਂਡਸ ਨੇ ਉਹਨਾਂ ਨੇ ਛੇ ਮਹੀਨੇ ਕਹਿਣਗੇ ਤੇ ਫੇਰ ਹੀ ਪੈਸੇ ਲੈਣਗੇ।
ਮੈਂ ਜੀ ਛੇਤੀ ਇਸ ਲਈ ਕਰਵਾ ਦਿੰਦੀ ਹਾਂ ਤਾਂ ਕਿ ਮੇਰੇ ਕੋਲ ਹੋਰ ਵੀ ਬੱਚੇ ਨੇ, ਉਹ ਵੀ ਓਪਰਚੁਨਿਟੀ ਜੋ ਮੈਂ ਦੇ ਰਹੀ ਹਾਂ, ਬਾਬਾ ਜੀ ਸਾਡੇ ਕੋਲੋਂ ਜਿਹੜੀ ਇਹ ਸੇਵਾ ਕਰਵਾ ਰਹੇ ਨੇ, ਉਹ ਸੇਵਾ ਦਾ ਫਲ ਲੈ ਸਕਣ।
ਤਾਂ ਮੈਮ, ਜਿਸ ਤਰ੍ਹਾਂ ਇੱਕ ਟਾਈਮ ਦੇ ਉੱਤੇ ਤੁਹਾਡੇ ਕੋਲ ਕਿੰਨੇ ਬੱਚੇ ਹੁੰਦੇ? ਹੁਣ ਮੌਜੂਦਾ ਸਮੇਂ ਦੀ ਗੱਲ ਕਰੀਏ ਤਾਂ ਕਿੰਨੀਆਂ ਬੱਚੀਆਂ ਨੇ ਜਿਹੜੀਆਂ ਤੁਹਾਡੇ ਕੋਲ ਇਹ ਸਿੱਖਿਆ ਪ੍ਰਾਪਤ ਕਰ ਰਹੀਆਂ?
ਮੇਰੇ ਕੋਲ ਹੁਣ ਇਸ ਟਾਈਮ 'ਤੇ ਅੱਠ ਲੜਕੀਆਂ ਨੇ ਜਿਹੜੀਆਂ ਇਹ ਕਰਵਾ ਕਰ ਰਹੀਆਂ ਨੇ, ਮੇਰੇ ਕੋਲ ਕੋਰਸ ਕਰ ਰਹੀਆਂ ਨੇ। ਅਤੇ ਮੇਰੇ ਕੋਲ ਨਾਲ ਮੇਰੇ ਪ੍ਰੋਫੈਸ਼ਨਲ ਕੋਰਸਿਸ ਵੀ ਚੱਲਦੇ ਹੁੰਦੇ ਨੇ, ਜਿਹਦੇ ਵਿੱਚ ਸਕਿਨ ਦਾ ਕੰਮ ਹੈ, ਮੇਕਅਪ ਦਾ ਕੋਰਸ ਹੈ, ਹੇਅਰ ਦਾ ਕੋਰਸ ਹੈ। ਉਹਦੇ ਵਿੱਚ ਮੇਰੇ ਕੋਲ ਛੇ ਲੜਕੀਆਂ ਨਾਲ ਚੱਲ ਰਹੀਆਂ ਹੁੰਦੀਆਂ ਨੇ, ਕਿਉਂਕਿ ਐਟ ਅ ਟਾਈਮ ਮੈਂ ਇਹਦੇ ਤੋਂ ਵੱਧ ਕੇ ਨਹੀਂ ਕਰ ਸਕਦੀ ਹਾਂ। ਮੇਰੇ ਕੋਲ ਆਪਣੇ ਮੇਰਾ ਸਲੂਨ ਹੈ, ਮੈਂ ਆਪਣਾ ਸਲੂਨ ਵੀ ਨਾਲ ਦੇਖਣਾ ਹੁੰਦਾ, ਮੈਂ ਈਵਨ ਕਿ ਘਰ ਨੂੰ ਵੀ ਵੇਖਣਾ ਹੁੰਦਾ, ਕਿਉਂਕਿ ਮੈਂ ਛੋਟਾ ਜਿਹਾ ਸੈਟਅਪ ਆਪਣੇ ਘਰ 'ਚ ਹੀ ਕੀਤਾ ਹੋਇਆ, ਸ਼ੁਰੂ ਕੀਤਾ ਹੋਇਆ, ਅਤੇ ਸਾਰਾ ਕੁਛ ਮੈਨੇਜ ਕਰਨਾ ਹੁੰਦਾ। ਅਤੇ ਇਹ ਸੇਵਾ ਦੇ ਲਈ ਜਿਹੜਾ ਮੇਰਾ ਕੰਮ ਹੈ, ਇਹ ਮੈਂ ਦੋ ਘੰਟੇ ਜ਼ਰੂਰ ਕੱਢਦੀ ਹਾਂ ਆਪਣੀ ਲਾਈਫ ਦੇ ਵਿੱਚ।
ਤਾਂ ਮੈਮ, ਪਰਿਵਾਰ ਦੇ ਜਿਹੜੇ ਤੁਹਾਡੇ ਹੱਬੀ ਨੇ, ਉਹਨਾਂ ਨੇ ਕਦੇ ਕਿਹਾ ਨਹੀਂ ਹੈ ਕਿ ਲੋਕ ਲੱਖਾਂ ਰੁਪਏ ਜਿਹੜੇ ਕਮਾ ਰਹੇ ਨੇ ਇਸੇ ਚੀਜ਼ ਦੇ ਸਿਖਾਉਣ ਦੇ ਹੀ, ਤਾਂ ਤੁਸੀਂ ਜਿਹੜੀ ਇਹ ਫ੍ਰੀ ਦੇ ਵਿੱਚ ਸੇਵਾ ਕਰੀ ਜਾ ਰਹੇ ਹੋ?
ਬਿਲਕੁਲ ਵੀ ਨਹੀਂ ਜੀ। ਉਹ ਤਾਂ ਸਗੋਂ ਮੈਨੂੰ ਕਹਿੰਦੇ ਆ ਕਿ ਰੂਪ, ਤੁਸੀਂ ਇਹ ਕੋਰਸ, ਅਗਰ ਮੈਂ ਇੱਕ ਮਹੀਨੇ ਦਾ ਗੈਪ ਪਾ ਦਿਆਂ ਨਾ ਕਿ ਚਲੋ ਥੋੜ੍ਹੀ ਦੇਰ ਮੈਂ ਰੈਸਟ ਕਰ ਲਾਂ, ਤਾਂ ਉਹ ਕਹਿਣਗੇ ਨਹੀਂ ਵੀ ਤੁਸੀਂ ਇਹ ਕੰਟੀਨਿਊ ਕੋਰਸਿਸ ਕਰਵਾਉਣੇ ਹੀ ਕਰਵਾਉਣੇ ਨੇ।
ਰੈਸਟ ਕਰਨਾ।
ਮੈਨੂੰ ਮੇਰੀ ਫੈਮਿਲੀ ਦੀ ਇੰਨੀ ਕੁ ਜ਼ਿਆਦਾ ਸਪੋਰਟ ਹੈ ਕਿ ਮੈਂ ਕਹਾਂਗੀ ਕਿ ਸਾਰਿਆਂ ਨੂੰ ਉਹਨਾਂ ਦੀ ਫੈਮਿਲੀ ਦੀ ਸਪੋਰਟ ਹੋਣੀ ਚਾਹੀਦੀ ਹੈ, ਤਾਂ ਹੀ ਕੋਈ ਇੱਕ ਲੇਡੀ ਅੱਗੇ ਵੱਧ ਜਾਂਦੀ ਹੈ, ਤਾਂ ਹੀ ਅਸੀਂ ਅੱਗੇ ਵੱਧ ਸਕਦੇ ਹਾਂ। ਜਦੋਂ ਤੁਹਾਨੂੰ ਫੈਮਿਲੀ ਦੀ ਸਪੋਰਟ ਹੈ, ਤੁਹਾਡੇ ਬੱਚਿਆਂ ਦੀ ਸਪੋਰਟ ਹੈ, ਤੁਹਾਡੇ ਫਾਦਰ ਇਨ ਲਾਅ ਦੀ ਸਪੋਰਟ ਹੈ, ਹਸਬੈਂਡ ਦੀ ਸਪੋਰਟ ਮਿਲਦੀ ਹੈ, ਅਤੇ ਅਸੀਂ ਤਾਂ ਹੀ ਕੁੜੀਆਂ ਅੱਗੇ ਵੱਧ ਜਾਂਦੀਆਂ।
ਤਾਂ ਮੈਮ, ਫਿਰ ਜਿਹੜੀਆਂ ਬੱਚੀਆਂ ਤੁਹਾਡੇ ਕੋਲ ਸਿੱਖਦੀਆਂ ਨੇ, ਕਿਹਾ ਜਾਂਦਾ ਕਿ ਜਿਹੜੀ ਚੀਜ਼ ਤੁਹਾਨੂੰ ਫ੍ਰੀ ਦੇ ਵਿੱਚ ਮਿਲਦੀ ਹੈ ਨਾ, ਹਨਾ, ਉਹਦੀ ਲੋਕ ਬੇਕਦਰੀ ਕਰਦੇ ਨੇ। ਤਾਂ ਜਿਹੜੀਆਂ ਬੱਚੀਆਂ ਸਿੱਖਣ ਆਉਂਦੀਆਂ ਨੇ, ਫਿਰ ਉਹਨਾਂ ਨੂੰ ਇਹ ਤਾਂ ਹੁੰਦਾ ਕਿ ਸਾਨੂੰ ਮੈਮ ਫ੍ਰੀ 'ਚ ਸਿਖਾ ਰਹੇ ਆ, ਇੱਕ ਇੱਥੇ ਰੋਇਲ ਫੀਲ ਵੀ ਹੁੰਦਾ ਔਰ ਵਧੀਆ ਪ੍ਰੋਡਕਟ ਵੀ ਤੁਸੀਂ ਬ੍ਰਾਂਡ ਯੂਜ਼ ਕਰਦੇ ਹੋ ਇੱਥੇ, ਹਨਾ? ਤਾਂ ਫਿਰ ਜਿਹੜੇ ਬੱਚੇ ਨੇ ਉਹਨਾਂ ਦਾ ਰਿਸਪੌਂਸ ਕਿਵੇਂ ਦਾ ਰਹਿੰਦਾ?
ਮੇਰੇ ਕੋਲ ਇੱਥੇ ਬੱਚਿਆਂ ਦਾ ਰਿਸਪੋਂਸ ਬਹੁਤ ਵਧੀਆ ਰਹਿੰਦਾ। ਉਹਨਾਂ ਨੂੰ ਆਪ ਫੀਲ ਹੁੰਦਾ ਕਿ ਅਸੀਂ ਕਿਸੇ ਲਗਜ਼ਰੀ ਸਲੂਨ ਦੇ ਵਿੱਚ ਬੈਠੇ ਹੋਏ ਹਾਂ, ਮੈਮ ਸਾਨੂੰ ਟਾਈਮ ਦੇ ਰਹੇ ਹੈ, ਸਾਨੂੰ ਹੱਥ ਫੜ ਕੇ ਸਿਖਾ ਰਹੇ ਹੈ। ਉਹ ਇਸ ਚੀਜ਼ ਦੀ ਵੈਲਿਊ ਪਾਉਂਦੇ ਨੇ। ਮੈਂ ਨਹੀਂ ਕਹਾਂਗੀ ਕਿ ਉਹਨਾਂ ਉਹ ਉਹ ਉਹਨਾਂ ਦੇ ਦਿਮਾਗ 'ਚ ਹੁੰਦਾ ਹੀ ਨਹੀਂ ਹੈ, ਇੱਕ ਵੀ ਪਰਸੈਂਟ ਮੇਰੇ ਬੱਚਿਆਂ ਦੇ ਕਦੀ ਵੀ ਦਿਮਾਗ 'ਚ ਨਹੀਂ।
ਮੈਂ ਇਹ ਵੀ ਦੇਖ ਰਿਹਾ ਸੀ ਕਿ ਤੁਸੀਂ ਬੜਾ ਫਰੈਂਕ ਹੋ ਕੇ ਉਹਨਾਂ ਨੂੰ, ਹਨਾ, ਆਪਣੇ ਹੱਥਾਂ ਨਾਲ ਸਾਰਾ ਕੁਝ ਉਹਨਾਂ ਨੂੰ ਸਿਖਾ ਰਹੇ ਹੋ, ਬੱਚੇ ਬੇਟਾ ਕਹਿ ਕੇ ਤੁਸੀਂ ਬੁਲਾ ਰਹੇ ਹੋ ਉਹਨਾਂ ਨੂੰ।
ਬਿਲਕੁਲ ਜੀ, ਮੇਰੇ ਜਿਹੜੇ ਬੱਚੇ ਨੇ ਉਹਨਾਂ ਨੂੰ ਕਦੀ ਵੀ ਫੀਲ ਨਹੀਂ ਹੋਇਆ ਕਿ ਉਹ ਬਿਲਕੁਲ ਫ੍ਰੀ ਆਫ ਕੋਸਟ ਸਿੱਖ ਰਹੇ ਨੇ। ਉਹਨਾਂ ਨੂੰ ਇੱਦਾਂ ਫੀਲ ਹੁੰਦਾ ਕਿ ਅਸੀਂ ਬਹੁਤ ਪੈਸੇ, ਲੱਖਾਂ ਪੈਸੇ ਦਿੱਤੇ ਹੋਏ ਨੇ, ਜਿਸ ਤਰੀਕੇ ਦੇ ਨਾਲ ਮੈਂ ਉਹਨਾਂ ਨੂੰ ਸਿਖਾਉਂਦੀ ਹਾਂ। ਉਹਨਾਂ ਨੂੰ ਇਹ ਫੀਲ ਆਉਂਦੀ ਹੈ, ਕਿਉਂਕਿ ਮੈਂ ਤੁਸੀਂ ਅਗਰ ਮੇਰੀਆਂ ਬੁੱਕਸ ਵੀ ਬੱਚਿਆਂ ਦੀਆਂ ਦੇਖੀਆਂ ਹੋਣਗੀਆਂ, ਮੈਂ ਪ੍ਰੋਪਰਲੀ ਉਹਨਾਂ ਨੂੰ ਬੱਚਿਆਂ ਵਾਂਗੂ ਪੜ੍ਹਾਉਂਦੀ ਹਾਂ। ਛੋਟੀਆਂ ਛੋਟੀਆਂ ਕਨਸੈਪਟਸ, ਜਦੋਂ ਅਸੀਂ ਛੋਟੇ ਵੀ ਹੁੰਦੇ ਹਾਂ, ਅਸੀਂ ਬੱਚਿਆਂ ਨੂੰ ਸਿਖਾਉਂਦੇ ਹਾਂ ਨਾ ਛੋਟਾ ਛੋਟਾ ਚੀਜ਼ਾਂ ਹੱਥ ਫੜ ਕੇ।
ਜੀ ਜੀ ਮੈਂ ਦੇਖ ਰਿਹਾ ਸੀ ਤੁਸੀਂ ਉਹਨਾਂ ਦੀਆਂ ਜੋ ਪ੍ਰੋਪਰ ਕਾਪੀਜ਼ ਬਣੀਆਂ ਹੋਈਆਂ। ਮੈਨੂੰ ਵੀ ਯਾਦ ਹੈ ਜਦੋਂ ਅਸੀਂ ਪ੍ਰੈਕਟੀਕਲ ਬਣਾਉਂਦੇ ਨਾ, ਬੜਾ ਡੈਕੋਰੇਟ ਕਰਦੇ ਨੇ ਹਨਾ ਕਾਪੀਜ਼ ਨੂੰ ਆਪਣੀਆਂ ਨੂੰ ਹਨਾ, ਤਾਂ ਤੁਸੀਂ ਸਾਰਾ ਕੁਝ ਜਿਹੜਾ ਹੈਗਾ ਉਹਨਾਂ ਨੂੰ ਰਿਟਨ 'ਚ ਵੀ ਨਾਲ ਕਰਵਾਉਂਦੇ ਹੋ?
ਬਿਲਕੁਲ ਬਿਲਕੁਲ ਬਿਲਕੁਲ, ਅਸੀਂ ਰਿਟਨ 'ਚ ਕਰਵਾਉਂਦੇ ਹਾਂ ਪ੍ਰੋਪਰਲੀ। ਮੈਨੂੰ ਹੁੰਦਾ ਕਿ ਉਹ ਫੋਟੋਜ਼ ਵੀ ਨਾਲ ਐਡ ਔਨ ਕਰਨ, ਪ੍ਰੈਕਟੀਕਲ ਦੇ ਵਿੱਚ ਡਰਾਇੰਗਸ ਵੀ ਕਰਨ, ਤਾਂ ਕਿ ਕਿਸੇ ਟਾਈਮ ਦੇ ਉੱਤੇ ਕੀ ਹੁੰਦਾ, ਅਸੀਂ ਸਾਨੂੰ ਪੜ੍ਹਿਆ ਯਾਦ ਨਹੀਂ ਰਹਿੰਦਾ, ਪਰ ਜਦੋਂ ਅਸੀਂ ਬੁੱਕ ਨੂੰ ਖੋਲ੍ਹ ਕੇ ਦੇਖਦੇ ਹਾਂ ਤੇ ਉਹਦੇ ਵਿੱਚ ਉਸ ਜੋ ਫੋਟੋਜ਼ ਲਿਖੀਆਂ ਹੁੰਦੀਆਂ, ਤਾਂ ਸਾਨੂੰ ਇੱਕ ਮਾਈਂਡ 'ਚ ਇੱਕਦਮ ਯਾਦ ਆ ਜਾਂਦਾ ਹੈ, ਹਾਂ, ਇਹਦੇ ਵਿੱਚ ਇਹ ਚੀਜ਼ਾਂ ਰੱਖਣੀਆਂ ਨੇ ਅਸੀਂ, ਇਹ ਚੀਜ਼ਾਂ ਸਾਨੂੰ ਚਾਹੀਦੀਆਂ ਨੇ। ਬੱਚੇ ਬਹੁਤ ਵਧੀਆ ਸਿੱਖਦੇ ਪਏ ਨੇ। ਮੈਂ ਚਾਹਾਂਗੀ ਕਿ ਜਿਹੜੇ ਬੱਚੇ ਮੇਰੇ ਕੋਲ ਇਹ ਕੋਰਸਿਸ ਕਰਨਾ ਚਾਹੁੰਦੇ ਨੇ, ਉਹ ਸਾਨੂੰ ਆ ਕੇ ਮਿਲਣ ਤੇ ਸਾਡੇ ਕੋਲ ਇਹ ਕੋਰਸ ਜੁਆਇਨ ਜ਼ਰੂਰ ਕਰਨ।
ਮੈਨੂੰ ਇਹ ਦੱਸੋ ਕਿ ਜਿਸ ਤਰ੍ਹਾਂ ਅਸੀਂ ਤਾਂ ਕਹਿੰਦੇ ਆ ਜੀ ਕਿਸੇ ਨੇ ਬਲੀਚ ਕਰਾਉਣੀ ਆ ਤਾਂ ਜਾਓ ਤੇ ਉਹਨਾਂ ਨੇ ਕਰੀਮ ਖੋਲੀ ਤੇ ਐ ਕਰਤਾ ਹਨਾ, ਫੇਸ਼ੀਅਲ ਕਰਾਉਣਾ ਹੈ ਇਸ ਤਰ੍ਹਾਂ ਹਨਾ, ਜਾਂ ਕੋਈ ਹੋਰ ਵੀ ਜਾ ਕੇ ਸਰਵਿਸ ਲੈਣੀ ਆ ਤਾਂ ਜਾਂਦੇ ਆ ਤਾਂ ਜਿਹੜਾ ਸਲੂਨ ਤੇ ਹੁੰਦਾ ਉਹਨੇ ਕਰ ਦੇਣੀ ਆ। ਥੋੜ੍ਹਾ ਜਿਹਾ ਸਮਝਾਓਗੇ ਜਿਸ ਤਰ੍ਹਾਂ ਬੁੱਕਸ ਦੇ ਵਿੱਚ ਇੰਨਾ ਕੁਝ ਤੁਸੀਂ ਪੜ੍ਹਾਉਂਦੇ ਹੋ, ਉਹਦੇ ਵਿੱਚ ਕੀ ਕੀ ਹੁੰਦਾ?
ਉਹਦੇ ਵਿੱਚ ਮੈਂ ਬੱਚਿਆਂ ਨੂੰ ਨਾ ਡਿਟੇਲ ਦੇ ਵਿੱਚ ਹਰ ਇੱਕ ਚੀਜ਼ ਸਮਝਾਉਂਦੀ ਹਾਂ ਕਿ
ਮਤਲਬ ਜਿਸ ਤਰ੍ਹਾਂ ਕਹਿ ਸਕਦੇ ਹਾਂ ਕਿ ਜਿਸ ਤਰ੍ਹਾਂ ਕੋਈ ਸਬਜ਼ੀ ਬਣਾਉਣੀ ਹੁੰਦੀ ਉਹਦੀ ਰੈਸਪੀ ਦੇ ਵਿੱਚ ਹਨਾ ਆਹ ਵਾਲੇ ਮਸਾਲੇ ਯੂਜ਼ ਕਰਨੇ ਆ, ਇਹਦੀ ਇੰਨੀ ਕੁਆਂਟੀਟੀ ਹੋਣੀ ਚਾਹੀਦੀ ਹੈ।
ਬਿਲਕੁਲ ਬਿਲਕੁਲ, ਇਹੀ ਚੀਜ਼ਾਂ ਮੈਂ ਤੁਹਾਨੂੰ ਦੱਸਣ ਲੱਗੀ ਹਾਂ ਕਿ ਬੱਚਿਆਂ ਨੂੰ ਜਦੋਂ ਅਸੀਂ ਕਾਪੀਜ਼ ਦੇ ਵਿੱਚ ਨੋਟਸ ਬਣਵਾਉਂਦੇ ਹਾਂ ਤੇ ਉਹਨਾਂ ਨੂੰ ਸਾਰਾ ਕੁਝ ਬਰੀਕੀ ਦੇ ਵਿੱਚ ਸਮਝਾਇਆ ਜਾਂਦਾ ਹੈ ਕਿ ਕਿਹੜੀ ਕੁਆਂਟੀਟੀ ਕਿੱਦਾਂ ਯੂਜ਼ ਕਰਨੀ ਹੈ, ਕਿਹੜੀ ਸਕਿਨ ਦੇ ਉੱਪਰ ਕਿੱਦਾਂ ਵਰਕ ਕਰਨਾ। ਅਗਰ ਤੁਹਾਡੇ ਕੋਲ ਕੋਈ ਆਇਲੀ ਸਕਿਨ ਆਉਂਦੀ ਹੈ ਤੇ ਉਹਦੇ ਉੱਪਰ ਤੁਸੀਂ ਕਿਹੜੇ ਪ੍ਰੋਡਕਟ ਯੂਜ਼ ਕਰਨੇ ਹੈ। ਸਕਿਨ ਐਨਾਲਿਸਿਸ ਵੀ ਕਰਵਾਇਆ ਜਾਂਦਾ, ਕਿਉਂਕਿ ਸਕਿਨ ਦਾ ਕੰਮ ਕਰਵਾ ਰਹੇ ਹਾਂ। ਹਰ ਬੱਚੇ ਨੂੰ ਸਕਿਨ ਦੀ ਪ੍ਰੋਪਰ ਗਾਈਡੈਂਸ ਦਿੱਤੀ ਜਾਂਦੀ ਹੈ ਕਿ ਤੁਸੀਂ ਅਗਰ ਸਕਿਨ ਦਾ ਕੰਮ ਕਰ ਰਹੇ ਹੋ ਤੇ ਬਹੁਤ ਹੀ ਡੈਲੀਕੇਟ ਸਕਿਨ ਹੈ, ਹਰ ਇੱਕ ਅੱਜ ਕੱਲ੍ਹ ਸਭ ਦੀ ਸੈਂਸਿਟਿਵ ਸਕਿਨ ਹੈ, ਤੇ ਜਦੋਂ ਤੁਸੀਂ ਕਿਸੇ ਦੀ ਸਕਿਨ ਦੇ ਉੱਪਰ ਕੰਮ ਕਰ ਰਹੇ ਹੋ ਤੇ ਬਹੁਤ ਹੀ ਕੇਅਰਫੁਲੀ ਕੰਮ ਕਰਨਾ। ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਸਕਿਨ ਡਰਾਈ ਹੈ, ਨੋਰਮਲ ਹੈ, ਆਇਲੀ ਹੈ, ਕਿੱਦਾਂ ਦੀ ਸਕਿਨ ਹੈ। ਤੇ ਉਹ ਸਕਿਨ ਐਨਾਲਿਸਿਸ, ਸਕਿਨ ਦੇ ਬਾਰੇ ਪ੍ਰੋਪਰਲੀ ਨੌਲੇਜ ਬੱਚਿਆਂ ਨੂੰ, ਹਰ ਇੱਕ ਬੱਚਿਆਂ ਨੂੰ ਦਿੱਤੀ ਜਾਂਦੀ ਹੈ, ਤਾਂ ਹੀ ਉਹ ਬੱਚੇ ਅੱਗੇ ਆਪਣਾ ਵਰਕ ਕਰਦੇ ਆ। ਪਹਿਲੇ ਥਿਊਰੀ ਕਰਵਾਈ ਜਾਂਦੀ ਹੈ, ਥਿਊਰੀ ਤੋਂ ਬਾਅਦ ਉਹਨਾਂ ਨੂੰ ਡੈਮੋ ਦਿੱਤਾ ਜਾਂਦਾ ਹੈ, ਜਿਹਦੇ ਵਿੱਚ ਮੈਂ ਉਹਨਾਂ ਨੂੰ ਸਾਰਾ ਸਮਝਾਉਂਦੀ ਹਾਂ। ਥਿਊਰੀ ਦੇ ਵਿੱਚ ਇੱਕ ਇੱਕ ਚੀਜ਼ ਛੋਟੀ ਛੋਟੀ ਮੈਂ ਉਹਨਾਂ ਨੂੰ ਡਿਟੇਲ ਦੇ ਵਿੱਚ ਕਲੀਅਰ ਕਰਵਾਉਂਦੀ ਹਾਂ। ਇੱਕ ਦਿਨ ਪੂਰਾ ਥਿਊਰੀ ਦਾ ਹੁੰਦਾ, ਇੱਕ ਦਿਨ ਡੈਮੋ ਦਾ ਹੁੰਦਾ। ਉਹਦੇ ਤੋਂ ਬਾਅਦ ਜਿਹੜੇ ਮੇਰੇ ਕੋਲ ਚਾਰ ਦਿਨ ਬਚਦੇ ਨੇ, ਉਹਦੇ ਵਿੱਚ ਬੱਚੇ ਇੱਕ ਦੂਸਰੇ ਦੇ ਉੱਪਰ ਸਾਰੀ ਪ੍ਰੈਕਟਿਸ ਕਰਦੇ ਨੇ। ਤੇ ਮੈਨੂੰ ਲੱਗਦਾ ਕਿ ਕਿਸੇ ਵੀ ਬੱਚੇ ਨੂੰ ਤੁਸੀਂ ਪੁੱਛ ਕੇ ਦੇਖ ਲਵੋ, ਇੱਕ ਦਿਨ ਤੋਂ ਵੱਧ ਨਹੀਂ ਉਹਨੂੰ ਲੱਗਦਾ ਹੋਏਗਾ ਕਿ ਮੇਰੇ ਕੋਲੋਂ ਉਹ ਬੱਚਾ ਕੰਮ ਸਿੱਖਦਾ ਹੋਵੇ। ਇੱਕ ਤੋਂ ਵੱਧ ਦਾ ਦਿਨ ਅਗਰ ਮੈਂ ਕਹਾਂ ਨਾ, ਤਾਂ ਬੱਚਾ ਇੱਕ ਦਿਨ 'ਚ ਹੀ ਕੰਮ ਸਿੱਖ ਜਾਂਦਾ ਤੇ ਮੈਨੂੰ ਕਹਿ ਦਿੰਦਾ, ਮੈਮ, ਮੈਨੂੰ ਆ ਗਿਆ।
ਬਿਲਕੁਲ ਇਸ ਤਰੀਕੇ ਦੇ ਨਾਲ ਉਹਨਾਂ ਨੂੰ, ਕਿਉਂਕਿ ਇੰਨੀ ਕੁ ਬਰੀਕੀ ਦੇ ਨਾਲ ਇੰਨੇ ਕੁ ਪੁਆਇੰਟਸ ਉਹਨਾਂ ਦੇ ਕਲੀਅਰ ਕਰ ਦਿੱਤੇ ਜਾਂਦੇ ਆ ਕਿ ਬੱਚੇ ਨੂੰ ਲਿਖਣ ਨਾਲੋਂ ਵੀ ਜ਼ਿਆਦਾ ਨਾ ਉਹਨਾਂ ਦੇ ਦਿਮਾਗ 'ਚ ਬਿਠਾ ਦਿੱਤਾ ਜਾਂਦਾ ਵੀ ਇਹ ਕੰਮ ਕਰਨਾ ਕਿੱਦਾਂ ਸੀ।
ਪਰਫੈਕਟ ਟੀਚਰ ਹੋ ਤੁਸੀਂ।
ਬਿਲਕੁਲ ਬਿਲਕੁਲ, ਉਹ ਚਲੋ ਬਾਬਾ ਜੀ ਨੇ ਬਣਾਇਆ, ਬਾਬਾ ਜੀ ਨੇ ਜਿਹੜੀ ਸੇਵਾ ਲਗਾਈ ਹੋਈ ਹੈ, ਉਹ ਅਸੀਂ ਕਰੀ ਜਾ ਰਹੇ ਹਾਂ ਜੀ।
ਤਾਂ ਮੈਮ, ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਕਿ ਤੁਸੀਂ ਬੱਚਿਆਂ ਨੂੰ ਜਿਹੜਾ ਹੈਗਾ ਆ ਉਹ ਚੰਗੇ ਤਰੀਕੇ ਨਾਲ ਹਰ ਇੱਕ ਪੁਆਇੰਟ ਜਿਹੜਾ ਤੁਸੀਂ ਕਲੀਅਰ ਕਰਦੇ ਹੋ, ਤਾਂ ਫਿਰ ਜਿਸ ਤਰ੍ਹਾਂ ਸਕੂਲਸ ਦੇ ਵਿੱਚ ਹੋਮਵਰਕ ਦਿੱਤਾ ਜਾਂਦਾ ਸੀ, ਤਾਂ ਤੁਸੀਂ ਵੀ ਫਿਰ ਦਿੰਦੇ ਹੋ ਬੱਚਿਆਂ ਨੂੰ ਕਿ ਘਰੋਂ ਆਹ ਵਾਲਾ ਕੰਮ ਕਰਕੇ ਆਉਣਾ?
ਬਿਲਕੁਲ ਦਿੱਤਾ ਜਾਂਦਾ। ਮੇਰੇ ਕੋਲ ਨਾ ਇੱਕ ਹਫਤੇ ਦਾ ਕੰਮ ਹੁੰਦਾ ਮੈਂ ਬੱਚਿਆਂ ਦਾ, ਕਿਉਂਕਿ ਇੱਕ ਹਫਤੇ ਦੇ ਵਿੱਚ ਮੈਂ ਇੱਕ ਟੌਪਿਕ ਬੱਚਿਆਂ ਨੂੰ ਕਲੀਅਰ ਕਰਵਾਉਣਾ ਹੁੰਦਾ। ਉਹਦੇ ਵਿੱਚ ਮੈਨੂੰ ਹੁੰਦਾ ਕਿ ਜੇ ਮੈਂ ਤੁਹਾਨੂੰ ਅੱਜ ਇਹ ਟੌਪਿਕ ਕਰਵਾਇਆ ਤੇ ਤੁਸੀਂ ਘਰ ਦੇ ਵਿੱਚ ਨਾ ਆਪਣਾ ਛੋਟਾ ਛੋਟਾ, ਬੱਚਿਆਂ ਨੂੰ ਕਹਿੰਦੀ ਹਾਂ ਸਮਾਨ ਜ਼ਰੂਰ ਇਕੱਠਾ ਕਰੋ। ਜਦੋਂ ਮੈਂ ਉਹਨਾਂ ਨੂੰ ਥਿਊਰੀ ਕਰਵਾਉਂਦੀ ਹਾਂ ਜਾਂ ਜਦੋਂ ਮੈਂ ਉਹਨਾਂ ਨੂੰ ਡੈਮੋ ਦਿੰਦੀ ਹਾਂ, ਤੇ ਮੈਂ ਉਹਨਾਂ ਨੂੰ ਇਹ ਸਾਰਾ ਸਮਝਾਉਂਦੀ ਹਾਂ ਕਿ ਅਗਰ ਤੁਹਾਨੂੰ ਵੈਕਸਿੰਗ ਦਾ ਕੰਮ ਕਰਵਾਇਆ ਤੇ ਤੁਸੀਂ ਘਰ ਦੇ ਵਿੱਚ ਇਹ ਛੋਟੀਆਂ ਛੋਟੀਆਂ ਚੀਜ਼ਾਂ ਵੈਕਸ ਇਕੱਠੀਆਂ ਕਰਨੀਆਂ ਨੇ। ਤੇ ਫਿਰ ਉਹ ਮੈਨੂੰ ਬੱਚੇ ਘਰ ਦੇ ਵਿੱਚ ਹੀ ਆਪਣੇ ਆਂਢ ਗੁਆਂਢ ਦੇ ਵਿੱਚ ਕਿਸੇ ਨੂੰ ਵੀ ਪਕੜ ਕੇ ਉਹਨਾਂ ਦੇ ਉੱਪਰ ਵੈਕਸ ਅਪਲਾਈ ਕਰਦੇ ਨੇ, ਮੈਨੂੰ ਫੋਟੋਜ਼ ਕਲਿੱਕ ਕਰਕੇ ਭੇਜਦੇ ਨੇ, ਵੀਡੀਓਜ਼ ਬਣਾ ਕੇ ਭੇਜਦੇ ਨੇ ਕਿ ਮੈਮ ਇਹ ਦੇਖੋ, ਅਸੀਂ ਆਪਣਾ ਘਰ ਦੇ ਵਿੱਚ ਹੋਮਵਰਕ ਕਰ ਰਹੇ ਹਾਂ। ਉਸੇ ਤਰ੍ਹਾਂ ਹੀ ਉਹ ਆਪਣਾ ਹੱਥ ਕਲੀਅਰ ਕਰਨਗੇ। ਇੱਥੇ ਵੀ ਮੇਰੇ ਕੋਲ ਕਰਦੇ ਨੇ ਤੇ ਘਰ ਦੇ ਵਿੱਚ ਜਦੋਂ ਛੋਟੀਆਂ ਛੋਟੀਆਂ ਪ੍ਰੋਸੈਸ ਕਰਨਗੇ ਤੇ ਲੋਕਾਂ ਨੂੰ ਵੀ ਪਤਾ ਲੱਗਦਾ ਕਿ ਬੱਚਾ ਕੰਮ ਸਿੱਖ ਰਿਹਾ। ਅਗਰ ਬੱਚਾ ਕੰਮ ਸਿੱਖ ਰਿਹਾ ਤੇ ਉਹਦੇ ਕੋਲ ਕੰਮ ਵੀ ਆਏਗਾ। ਮੇਰੇ ਬੱਚਿਆਂ ਨੇ ਆਪਣੇ ਘਰ ਦੇ ਬਾਹਰ ਛੋਟੇ ਛੋਟੇ ਬੋਰਡ ਵੀ ਬਣਾ ਕੇ ਨਾਲ ਹੀ ਲਗਾ ਦਿੰਦੇ ਆ ਪੇਪਰ ਦੇ ਨਾਲ ਨਾ, ਤੇ ਉਹਨੂੰ ਲੈਮੀਨੇਸ਼ਨ ਕਰਕੇ ਰੱਖ ਲੈਂਦੇ ਆ ਕਿ ਇਨ ਕੇਸ ਅਗਰ ਕੋਈ ਵੀ ਘਰੋਂ ਦੀ ਨਿਕਲਦਾ, ਇੱਕ ਮਹੀਨੇ ਦੇ ਲਈ ਉਹ ਬਿਲਕੁਲ ਫ੍ਰੀ ਆਫ ਕਾਸਟ ਸਾਰਿਆਂ ਦੀਆਂ ਸਰਵਿਸਿਜ਼ ਕਰਦੇ ਨੇ। ਉਹਨਾਂ ਨੇ ਆਪਣਾ ਬੋਰਡ ਲਗਾਇਆ ਹੁੰਦਾ ਕਿਉਂਕਿ ਉਹ ਕੰਮ ਸਿੱਖ ਰਹੇ ਹੁੰਦੇ ਨੇ, ਤੇ ਉਹਦੇ ਵਿੱਚ ਉਹਨਾਂ ਨੂੰ ਹੁੰਦਾ ਕਿ ਅਗਰ ਕੋਈ ਆਪਣੇ ਕਿਸੇ ਨੇ ਵੈਕਸਿੰਗ ਕਰਵਾਉਣੀ ਹੈ, ਫੇਸ਼ੀਅਲ ਕਰਵਾਉਣਾ ਹੈ, ਤੇ ਮੇਰੇ ਕੋਲ ਸਮਾਨ ਹੈਗਾ, ਮੈਂ ਪ੍ਰੈਕਟਿਸ ਕਰਨੀ ਹੈ, ਤੇ ਮੈਂ ਬਿਲਕੁਲ ਫ੍ਰੀ ਆਫ ਕਾਸਟ ਉਹਨਾਂ ਦਾ ਸਰਵਿਸਿਜ਼ ਕਰਾਂਗੀ। ਉਹਦੇ ਵਿੱਚ ਬੱਚੇ ਇਹ ਨਹੀਂ ਦੇਖਦੇ ਹੈ ਕਿ ਮੈਂ ਅਜੇ ਪੰਜ ਸੌ ਦੀ ਕਿੱਟ ਲੈ ਕੇ ਆਈ ਹਾਂ ਤੇ ਮੈਨੂੰ ਪੈਸੇ ਪ੍ਰੋਫਿਟ ਨਹੀਂ ਹੋਇਆ। ਨਹੀਂ, ਉਹਨਾਂ ਨੂੰ ਹੁੰਦਾ ਸਾਡੇ ਹੱਥ ਚੱਲੇ, ਸਾਡੀ ਸਕਿੱਲ ਵੱਧ ਰਹੀ ਹੈ, ਸਾਡੀ ਪ੍ਰੈਕਟਿਸ ਹੋ ਰਹੀ ਹੈ।
ਪ੍ਰੈਕਟਿਸ ਹੋ ਜਾਂਦੀ।
ਬਿਲਕੁਲ।
ਤਾਂ ਮੈਮ, ਜਿਸ ਤਰ੍ਹਾਂ ਤੁਸੀਂ ਦੱਸਿਆ ਸੀ ਕਿ ਹਰ ਕਿਸੇ ਦੀ ਸੈਂਸਿਟਿਵ ਸਕਿਨ ਆ, ਇਹ ਦੇਖਣਾ ਪੈਂਦਾ ਕਿ ਕਿਹੜਾ ਪ੍ਰੋਡਕਟ ਕਿਹੜੀ ਸਕਿਨ ਦੇ ਉੱਤੇ ਯੂਜ਼ ਕੀਤਾ ਜਾਵੇ। ਤਾਂ ਇਹ ਅਕਸਰ ਬਾਜ਼ਾਰ ਦੇ ਵਿੱਚ ਦੇਖਦੇ, ਮਾਰਕੀਟ ਦੇ ਵਿੱਚ ਜਾਓ ਜੀ, ਆ ਫੇਸ਼ੀਅਲ ਜਿਹੜੀ ਹੈਗੀ ਹੈ ਡਾਇਮੰਡ ਆ, ਗੋਲਡ ਹੈਗੀ ਆ, ਸਿਲਵਰ ਹੈਗੀ ਆ, ਤਾਂ ਲੋਕ ਕਹਿੰਦੇ ਆ ਜੀ ਆਹ ਵਾਲੀ ਚੱਕ ਲਓ। ਤੇ ਇਹ ਫਿਰ ਆਮ ਨੋਰਮਲ ਜਿਹੜਾ ਬੰਦਾ ਕਿਵੇਂ ਜਾ ਕੇ ਇਹ ਚੀਜ਼ ਜਿਹੜੀ ਆ ਉਹ ਚੈੱਕ ਕਰ ਪਾਏਗਾ ਕਿ ਮੇਰੀ ਸਕਿਨ ਦੇ ਉੱਤੇ ਆਹ ਵਾਲੀ ਜਿਹੜੀ ਚੀਜ਼ ਹੈਗੀ ਆ ਉਹ ਵਰਤੀ ਜਾ ਸਕਦੀ ਹੈ?
ਵੈਸੇ ਅੱਜ ਕੱਲ੍ਹ ਨਾ ਹਰ ਕਿਸੇ ਨੂੰ ਆਪਣੀ ਸਕਿਨ ਦਾ ਪਤਾ ਹੁੰਦਾ ਕਿ ਮੇਰੀ ਸਕਿਨ ਡਰਾਈ ਹੈ ਜਾਂ ਮੇਰੀ ਸਕਿਨ ਨਾਰਮਲ ਹੈ ਜਾਂ ਆਇਲੀ ਹੈ। ਤੇ ਜਦੋਂ ਵੀ ਤੁਹਾਡੇ ਕੋਲ ਕਲਾਇੰਟ ਆਉਂਦਾ ਨਾ, ਉਹ ਤੁਹਾਨੂੰ ਪਹਿਲੇ ਹੀ ਆ ਕੇ ਦੱਸੇਗਾ ਕਿ ਮੇਰੀ ਸਕਿਨ ਡਰਾਈ ਹੈ। ਅਸੀਂ ਜਦੋਂ ਮਾਰਕੀਟ ਦੇ ਵਿੱਚ ਕੋਈ ਚੀਜ਼ ਪਰਚੇਜ਼ ਵੀ ਕਰਦੇ ਹਾਂ ਤੇ ਅਸੀਂ ਸਾਰੇ ਤਰ੍ਹਾਂ ਦੀਆਂ ਸਕਿਨ ਦੀਆਂ ਅਕੋਰਡਿੰਗਲੀ ਆਪਣੀਆਂ ਕਿਟਸ ਲੈ ਕੇ ਰੱਖਦੇ ਹਾਂ। ਬੱਚਿਆਂ ਨੂੰ ਵੀ ਮੈਂ ਪ੍ਰੈਫਰ ਕਰਦੀ ਹਾਂ ਕਿ ਤੁਸੀਂ ਛੋਟਾ ਛੋਟਾ ਸਾਰੀਆਂ ਸਕਿਨਸ ਦਾ ਰੱਖੋ। ਜਦੋਂ ਤੁਹਾਡੇ ਕੋਲ ਡਰਾਈ ਸਕਿਨ ਦਾ ਕੋਈ ਕਲਾਇੰਟ ਆ ਰਿਹਾ ਤੇ ਤੁਸੀਂ ਉਹਨਾਂ ਨੂੰ ਡਰਾਈ ਸਕਿਨ ਦੇ ਅਕੋਰਡਿੰਗਲੀ ਹੀ ਪ੍ਰੋਡਕਟ ਯੂਜ਼ ਕਰੋਗੇ, ਤੁਸੀਂ ਉਹਨਾਂ ਨੂੰ ਆਇਲੀ ਸਕਿਨ ਦੇ ਅਕੋਰਡਿੰਗਲੀ ਨਹੀਂ ਪ੍ਰੋਡਕਟ ਯੂਜ਼ ਕਰੋਗੇ। ਨਾਲ ਸਭ ਤੋਂ ਵੱਡੀ ਗੱਲ ਹੈ ਕਿ ਜਦੋਂ ਵੀ ਤੁਸੀਂ ਕੋਈ ਪ੍ਰੋਡਕਟ ਬਾਏ ਕਰਦੇ ਹੋ, ਉਹਦੇ ਉੱਪਰ ਪ੍ਰੋਪਰਲੀ ਮੈਂਸ਼ਨ ਕੀਤਾ ਹੁੰਦਾ ਇਹ ਡਰਾਈ ਸਕਿਨ ਦੇ ਲਈ ਹੈ, ਇਹ ਨਾਰਮਲ ਸਕਿਨ ਦੇ ਲਈ ਹੈ, ਆਇਲੀ ਸਕਿਨ ਦੇ ਲਈ ਹੈ। ਅਤੇ ਬੱਚੇ ਜਿਹੜਾ ਨਹੀਂ ਵੀ ਪੜ੍ਹਿਆ ਲਿਖਿਆ ਹੁੰਦਾ, ਉਹ ਤਾਂ ਵੀ ਇੰਨਾ ਕੁ ਪੜ੍ਹ ਲੈਂਦਾ ਕਿ ਮੈਂ ਇਹਨੂੰ ਕਿਸ ਯੂ ਉਹਦੇ ਉੱਪਰ ਯੂਜ਼ ਕਰਨਾ। ਨਾਲ ਉਹਦੇ ਤੋਂ ਵੀ ਵੱਧ ਕੇ ਅਗਰ ਮੈਂ ਪੜ੍ਹਾਈ ਤੋਂ ਵੀ ਛੱਡ ਦਿਆਂ ਅਤੇ ਮੈਂ ਬੱਚਿਆਂ ਨੂੰ ਇਹੀ ਵੀ ਸਮਝਾਉਂਦੀ ਹਾਂ ਕਿ ਕਰੀਮ ਪ੍ਰੋਡਕਟ ਕਿਹਦੇ 'ਤੇ ਯੂਜ਼ ਹੁੰਦੇ ਆ, ਲੋਸ਼ਨ ਪ੍ਰੋਡਕਟ ਕਿਹਦੇ 'ਤੇ ਯੂਜ਼ ਹੁੰਦੇ ਆ, ਜੈਲ ਬੇਸਡ ਕਿਹਦੇ 'ਤੇ ਯੂਜ਼ ਹੁੰਦੀਆਂ ਨੇ, ਉਹਦੇ ਵਿੱਚੋਂ ਵੀ ਬੱਚੇ ਸਭ ਕੁਛ ਦੇਖ ਲੈਂਦੇ ਨੇ।
ਅੱਛਾ ਮੈਮ, ਹੁਣ ਗਰਮੀ ਬਹੁਤ ਜ਼ਿਆਦਾ ਆਉਣ ਵਾਲੇ ਦਿਨਾਂ ਦੇ ਵਿੱਚ ਹੋਈ ਹੈ, ਟੈਂਪਰੇਚਰ ਤਾਂ ਅਸੀਂ ਸਾਰੇ ਦੇਖ ਰਹੇ ਹਾਂ ਕਿ ਡੇ ਬਾਏ ਡੇ ਇਨਕਰੀਜ਼ ਹੋ ਰਿਹਾ। ਆਮ ਜਿਹੜੇ ਲੋਕ ਨੇ, ਜਦੋਂ ਉਹਨਾਂ ਨੇ ਬਾਜ਼ਾਰ ਦੇ ਵਿੱਚ ਜਾਣਾ ਹੁੰਦਾ ਹਨਾ, ਧੁੱਪ ਕਾਫੀ ਜ਼ਿਆਦਾ ਆ, ਤਾਂ ਕੀ ਯੂਜ਼ ਕਰਨਾ ਚਾਹੀਦਾ ਉਹਨਾਂ ਨੂੰ ਆਪਣੇ ਫੇਸ ਦੇ ਉੱਤੇ?
ਮੈਨੂੰ ਤਾਂ ਵੈਸੇ ਹੈ ਕਿ ਅਕਸਰ ਅਸੀਂ ਆਪਣੇ ਫੇਸ ਦੇ ਉੱਪਰ ਨਾ ਮੇਕਅਪਸ ਵਗੈਰਾ ਯੂਜ਼ ਕਰਕੇ ਰੱਖਦੇ ਹਾਂ, ਲੇਡੀਜ਼ ਵੀ ਰੱਖਦੀਆਂ ਨੇ, ਈਵਨ ਕਿ ਜੈਂਟਸ ਨਾ, ਉਹਨਾਂ ਨੂੰ ਹੁੰਦਾ ਕਿ ਸਮਾਰਟ ਲੱਗਣਾ, ਬਟ ਮੈਂ ਚਾਹੁੰਦੀ ਹਾਂ ਕਿ ਉਹਦੇ ਤੋਂ ਵੀ ਪਹਿਲੇ ਨਾ ਤੁਹਾਨੂੰ ਸਕਿਨ ਕੇਅਰ ਬਹੁਤ ਜ਼ਿਆਦਾ ਜ਼ਰੂਰੀ ਹੈ। ਸਕਿਨ ਦੇ ਵਿੱਚ ਤੁਹਾਡੀ ਕਲੀਨਜ਼ਿੰਗ, ਟੋਨਿੰਗ, ਮੋਇਸਚਰਾਈਜ਼ਰ, ਉਹਦੇ ਤੋਂ ਬਾਅਦ ਸਭ ਤੋਂ ਵੱਡੀ ਜਿਹੜੀ ਚੀਜ਼ ਹੈ ਧੁੱਪ ਤੋਂ ਪ੍ਰੋਟੈਕਸ਼ਨ ਦੇ ਲਈ ਸਾਨੂੰ ਯੂਵੀ ਯੂਵੀ ਦੀ ਪ੍ਰੋਟੈਕਸ਼ਨ ਲਈ ਸਾਨੂੰ ਸਨਸਕ੍ਰੀਨ ਬਹੁਤ ਜ਼ਿਆਦਾ ਯੂਜ਼ ਜ਼ਰੂਰੀ ਹੈ। ਅਤੇ ਅਗਰ ਤੁਸੀਂ ਬਹੁਤ ਜ਼ਿਆਦਾ ਕਰਾਊਡ ਦੇ ਵਿੱਚ ਜਾ ਰਹੇ ਹੋ ਤਾਂ ਤੁਹਾਨੂੰ ਐਸ ਪੀ ਐਫ ਸੈਵਨਟੀ ਤੁਹਾਡੇ ਲਈ ਠੀਕ ਹੈ। ਅਗਰ ਤੁਸੀਂ ਆਪਣੇ ਘਰ ਦੇ ਵਿੱਚ ਵੀ ਬੈਠੇ ਹੋ ਤਾਂ ਐਸ ਪੀ ਐਫ ਫਿਫਟੀ ਵੀ ਤੁਹਾਡੇ ਲਈ ਬੈਟਰ ਹੈ। ਇਹ ਤੋਂ ਬਿਨਾਂ ਤੁਸੀਂ ਘਰੋਂ ਬਾਹਰ ਨਹੀਂ ਨਿਕਲਣਾ।
ਅੱਛਾ, ਸੱਤਰ ਕਹਿ ਰਹੇ ਹੋ ਤੁਸੀਂ, ਕਾਫੀ ਜ਼ਿਆਦਾ ਨਹੀਂ?
ਬਿਲਕੁਲ ਤੁਹਾਡੀ, ਹਾਂਜੀ ਬਿਲਕੁਲ ਜੀ, ਨਹੀਂ ਨਹੀਂ ਬਿਲਕੁਲ ਠੀਕ ਹੈ, ਸੈਵਨਟੀ ਐਸ ਪੀ ਐਫ ਬਿਲਕੁਲ ਠੀਕ ਹੈ। ਅਗਰ ਤੁਸੀਂ ਬਹੁਤ ਜ਼ਿਆਦਾ ਸਾਰਾ ਦਿਨ ਧੁੱਪ 'ਚ ਰਹਿ ਰਹੇ ਹੋ ਤਾਂ ਐਸ ਪੀ ਐਫ ਸੈਵਨਟੀ ਤੁਹਾਡੇ ਲਈ ਬਿਲਕੁਲ ਠੀਕ ਹੈ।
ਤਾਂ ਬ੍ਰਾਂਡ ਵੀ ਸਾਡੇ ਜਿਹੜੇ ਦਰਸ਼ਕ ਦੇਖ ਰਹੇ ਆ, ਤਾਂ ਬ੍ਰਾਂਡ ਵੀ ਕੋਈ ਵਧੀਆ ਜਿਹਾ ਦੱਸ ਦਿਓ।
ਮੈਂ ਤਾਂ ਜੀ ਲਿਓਹਰ ਸਕਿਨ ਕਲੀਨਿਕ 'ਤੇ ਯੂਜ਼ ਕਰਦੀ ਹਾਂ। ਕੋਈ ਮੈਡੀਕੇਟਿਡ ਵੀ ਬਹੁਤ ਵਧੀਆ ਆਉਂਦੇ ਨੇ, ਲੋਟਸ ਦਾ ਲੈ ਲਓ ਤੁਸੀਂ, ਲੋਰੀਅਲ ਦੇ ਵੀ ਲੈ ਲਓ ਤੁਸੀਂ, ਅਤੇ ਅਰੋਮਾ ਦੇ ਵੀ, ਮੈਜਿਕ ਦੇ ਵੀ ਸਨਸਕ੍ਰੀਨਸ ਜਿਹੜੇ ਹੁੰਦੇ ਨੇ ਬਹੁਤ ਵਧੀਆ ਸਨਸਕ੍ਰੀਨਸ ਹੁੰਦੇ ਨੇ। ਤੁਸੀਂ ਮਾਰਕੀਟ 'ਚ ਜਾਓ, ਤੁਹਾਨੂੰ ਆਪਣੇ ਆਪ ਹੀ ਪਤਾ ਚੱਲ ਜਾਂਦਾ ਇੰਨੀ ਵਰਾਇਟੀ ਹੈ, ਤੁਸੀਂ ਹਰ ਇੱਕ ਦੀ ਸਕਿਨ ਅਲੱਗ-ਅਲੱਗ ਹੁੰਦੀ ਹੈ ਅਤੇ ਅਸੀਂ ਉਸੇ ਹਿਸਾਬ ਨਾਲ ਹੀ ਆਪਣੇ ਪ੍ਰੋਡਕਟ ਯੂਜ਼ ਕਰੀਏ। ਆਇਲੀ ਸਕਿਨ ਦੇ ਲਈ ਅਲੱਗ ਆ ਜਾਂਦੇ ਨੇ, ਨੋਰਮਲ ਸਕਿਨ ਦੇ ਲਈ ਅਲੱਗ ਆ ਜਾਂਦੇ ਨੇ। ਬਿਲਕੁਲ
ਤਾਂ ਮੈਮ, ਹੁਣ ਜਿਹੜੇ ਤੁਹਾਡੇ ਕੋਲ ਬੱਚੇ ਆਉਂਦੇ ਹੈਗੇ ਆ, ਤਾਂ ਇਹਨਾਂ ਦਾ ਤੁਸੀਂ ਦੱਸਿਆ ਸੀ ਕਿ ਡੇਢ ਕੁ ਮਹੀਨੇ ਦਾ ਕੋਰਸ ਹੁੰਦਾ ਹਨਾ, ਫਿਰ ਜਦੋਂ ਇਹ ਬੱਚਿਆਂ ਦਾ ਕੋਰਸ ਖਤਮ ਹੁੰਦਾ, ਫਿਰ ਨਵੀਆਂ ਐਡਮਿਸ਼ਨਸ ਤੁਸੀਂ ਇਸ ਤੋਂ ਬਾਅਦ ਹੀ ਕਰਦੇ ਹੋ?
ਜੀ, ਬਿਲਕੁਲ ਉਹਦੇ ਤੋਂ ਬਾਅਦ ਹੀ ਹੁੰਦੀਆਂ ਨੇ। ਮੇਰੇ ਕੋਲ ਡੇਢ ਮਹੀਨੇ ਦਾ ਕੋਰਸ ਜਦੋਂ ਕੰਪਲੀਟ ਹੁੰਦਾ, ਮੇਰੇ ਕੋਲ ਪੰਦਰਾਂ ਦਿਨ ਪਏ ਹੁੰਦੇ ਆ। ਉਸ ਪੰਦਰਾਂ ਦਿਨ ਦੇ ਵਿੱਚ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਮੇਰੇ ਕੋਲ ਉਹ ਅੱਠ ਬੱਚੇ ਕਲੀਅਰ ਹੋ ਜਾਣ। ਵੈਸੇ ਮੇਰੇ ਕੋਲ ਪਹਿਲੇ ਹੀ ਆ ਕੇ ਕਈ ਵਾਰੀ ਕਾਲਸ ਆ ਜਾਂਦੀਆਂ ਨੇ ਕਿ ਮੈਮ ਚਲੋ ਤੁਸੀਂ ਸਾਡੀ ਐਡਮਿਸ਼ਨ ਕਰ ਲਓ, ਨਵਾਂ ਬੈਚ ਸਟਾਰਟ ਹੋਏਗਾ ਤੇ ਸਾਨੂੰ ਜ਼ਰੂਰ ਫੋਨ ਕਰ ਦੇਣਾ। ਅਤੇ ਮੇਰੇ ਕੋਲ ਉਹ ਪੰਦਰਾਂ ਦਿਨਾਂ ਦੇ ਵਿੱਚ ਮੈਂ ਉਹ ਸਾਰੀ ਤਿਆਰੀ ਦੁਬਾਰਾ ਤੋਂ ਕਰ ਲੈਂਦੀ ਹਾਂ।
ਮੈਡਮ, ਕੁਛ ਇਸ ਤਰ੍ਹਾਂ ਦੇ ਬੱਚੇ ਵੀ ਹੁੰਦੇ ਜਿਨ੍ਹਾਂ ਨੂੰ ਟਰਾਂਸਪੋਰਟੇਸ਼ਨ ਦੀ ਵੀ ਮੁਸ਼ਕਲ ਹੁੰਦੀ ਹੈ ਕਿ ਆਉਣ ਦਾ ਕਿਰਾਇਆ ਵੀ ਨਹੀਂ ਹੁੰਦਾ?
ਬਿਲਕੁਲ ਹੁੰਦੀ ਹੈ, ਬਟ ਬੱਚੇ ਕਈ ਵਾਰੀ ਸਾਡੀ ਸੁਸਾਇਟੀ ਵੀ ਹੈਲਪ ਜ਼ਰੂਰ ਕਰਦੀ ਹੈ ਕਿ ਅਗਰ ਤੁਸੀਂ ਸਿੱਖਣਾ ਚਾਹੁੰਦੇ ਹੋ, ਤੁਹਾਡੇ ਕੋਲ ਦੋ ਹਜ਼ਾਰ ਰੁਪਇਆ ਵੀ ਆਉਣ ਜਾਣ ਦੇ ਕਿਰਾਏ ਦੇ ਲਈ ਨਹੀਂ ਵੀ ਹੈ, ਤਾਂ ਵੀ ਸਾਡੀ ਸੁਸਾਇਟੀ ਉਹਨਾਂ ਨੂੰ ਕਈ ਵਾਰੀ ਪੈਸੇ ਵੀ ਦੇ ਦਿੰਦੀ ਹੈ ਮੰਥਲੀ ਕਿ ਚਲੋ ਤੁਸੀਂ ਐਟਲੀਸਟ ਆਪਣਾ ਇਹ ਕੋਰਸ ਕੰਪਲੀਟ ਕਰੋ। ਮੇਰੇ ਕੋਲ ਕਈ ਬੱਚੇ ਮੇਰੇ ਕੋਲ ਭਿੱਖੀਵਿੰਡ ਤੋਂ, ਭਿੱਟੀਵਿੰਡ ਇੱਥੇ ਦੂਸਰਾ ਹੈਗਾ, ਅਜਨਾਲੇ ਤੋਂ, ਬਿਆਸ ਤੋਂ, ਕਈ ਜਗ੍ਹਾ ਤੋਂ ਮੇਰੇ ਕੋਲ ਬਹੁਤ ਦੂਰੋਂ ਦੂਰੋਂ ਬੱਚੇ ਮੇਰੇ ਕੋਲ ਇੱਥੇ ਸਿੱਖਣ ਲਈ ਕੋਰਸ ਆਉਂਦੇ ਨੇ।
ਤਾਂ ਮੈਡਮ, ਜਿਹੜੇ ਜਿਹੜੇ ਬੱਚਿਆਂ ਨੂੰ ਤੁਸੀਂ ਸਿਖਾਉਂਦੇ ਹੋ ਹਨਾ, ਬਾਅਦ ਚ ਤੁਸੀਂ ਦੱਸਿਆ ਕਿ ਉਹ ਬੱਚੇ ਸਿੱਖਣ ਤੋਂ ਬਾਅਦ ਉਹ ਵੀ ਸੇਵਾ ਕਰ ਰਹੇ ਨੇ, ਤਾਂ ਜਿਹੜੇ ਬੱਚੇ ਤੁਹਾਡੇ ਕੋਲ ਸਿੱਖ ਰਹੇ ਹੁੰਦੇ ਨੇ, ਇਹ ਤੁਸੀਂ ਉਹਨਾਂ ਨੂੰ ਨਾਲ ਦੀ ਨਾਲ ਉਹਨਾਂ ਦੇ ਦਿਮਾਗ ਦੇ ਵਿੱਚ ਇਹ ਚੀਜ਼ ਬਿਠਾਉਂਦੇ ਹੋ ਕਿ ਮੈਂ ਸੇਵਾ ਕਰ ਰਹੀ ਹਾਂ, ਤੁਸੀਂ ਵੀ ਅੱਗੇ ਸੇਵਾ ਕਰਿਓ, ਜਾਂ ਉਹ ਬੱਚੇ ਖੁਦ ਹੀ ਚੀਜ਼ ਸਮਝਦੇ ਆ ਕਿ ਜੇਕਰ ਅਸੀਂ ਗਰੀਬੀ ਦੇ ਵਿੱਚ ਇਹ ਕੰਮ ਸਿੱਖਿਆ ਆ ਤਾਂ ਸਾਨੂੰ ਵੀ ਅੱਗੇ ਜਿਹੜਾ ਹੈਗਾ ਗਰੀਬ ਬੱਚਿਆਂ ਦੀ ਮਦਦ ਕਰਨੀ ਚਾਹੀਦੀ ਹੈ?
ਗਰੀਬ ਨਹੀਂ ਵਰਡ ਯੂਜ਼ ਕਰਾਂਗੇ ਅਸੀਂ, ਲੋੜਵੰਦ ਪਰਿਵਾਰ ਦੇ ਬੱਚਿਆਂ ਦਾ ਵਰਡ ਯੂਜ਼ ਕਰਾਂਗੇ। ਕਈ ਵਾਰੀ ਜਦੋਂ ਮੈਂ ਕਰ ਰਹੀ ਹੁੰਦੀ ਹਾਂ ਤੇ ਉਹਨਾਂ ਨੂੰ ਹੁੰਦਾ ਕਿ ਨਹੀਂ, ਅਸੀਂ ਮੈਮ ਵਾਂਗੂ ਬਣੀਏ, ਜਿਸ ਤਰ੍ਹਾਂ ਮੈਮ ਸੇਵਾ ਕਰਦੇ ਨੇ ਅਸੀਂ ਵੀ ਉੱਦਾਂ ਬੱਚਿਆਂ ਨੂੰ ਸੇਵਾ ਕਰੀਏ, ਤਾਂ ਕਿ ਸਾਡੀਆਂ ਵੀ ਕਈ ਕਨਸੈਪਟਸ ਹੈਗੇ ਨੇ, ਕਈ ਵਾਰੀ ਨਹੀਂ ਵੀ ਕਲੀਅਰ ਹੁੰਦੇ, ਉਹ ਵੀ ਕਲੀਅਰ ਹੋਣਗੇ। ਉਹਨਾਂ ਨੂੰ ਹੁੰਦਾ ਕਿ ਅਸੀਂ ਵੀ ਲਾਈਫ ਦੇ ਵਿੱਚ ਕੁਝ ਕਰੀਏ ਤੇ ਬੱਚਿਆਂ ਨੂੰ ਜਦੋਂ ਸਿਖਾਵਾਂਗੇ, ਸਾਡੇ ਕੋਲ ਬੱਚੇ ਆਉਣਗੇ, ਲੋਕਾਂ ਨੂੰ ਆਪਣੀ ਉਹ ਛੋਟੀਆਂ ਛੋਟੀਆਂ ਆਪਣੀ ਪਬਲਿਸਿਟੀ ਆਪ ਕਰਦੇ ਨੇ ਸਾਰੇ, ਕਿਉਂਕਿ ਪਬਲਿਸਿਟੀ ਕਰਨਗੇ ਕਿ ਹਾਂ ਅਸੀਂ ਫ੍ਰੀ 'ਚ ਵੀ ਕਰਵਾ ਰਹੇ ਹਾਂ, ਤੇ ਉਹਨਾਂ ਦੇ ਕੋਲ ਬੱਚੇ ਜ਼ਰੂਰ ਪਹੁੰਚਦੇ ਨੇ।
ਅੱਛਾ ਮੈਮ, ਬੜੀ ਅ, ਜਿਹੜੀ ਹੈ ਤੁਹਾਡੇ ਨਾਲ ਤਕਰੀਬਨ ਮੈਨੂੰ ਲੱਗਦਾ ਸਾਰੀਆਂ ਗੱਲਾਂ ਹੋ ਚੁੱਕੀਆਂ ਨੇ। ਤੁਸੀਂ ਥੋੜਾ ਆਪਣੇ ਬਾਰੇ ਵੀ ਦੱਸੋ ਕਿ ਤੁਸੀਂ ਕੀ ਕੀਤਾ ਆ ਹੁਣ ਤੱਕ, ਕਿਹੜੀਆਂ ਕਿਹੜੀਆਂ ਤੁਹਾਡੇ ਕੋਲ ਡਿਪਲੋਮੇ ਨੇ ਜਾਂ ਡਿਗਰੀਜ਼ ਨੇ, ਕਿਹੜੇ ਕਿਹੜੇ ਬ੍ਰਾਂਡਸ ਤੇ ਤੁਸੀਂ ਜਿਹੜੇ ਕੋਰਸ ਕੀਤੇ ਹੋਏ ਨੇ, ਔਰ ਮੈਂ ਜਦੋਂ ਤੁਹਾਡੇ ਕੋਲ ਆਇਆ ਤਾਂ ਕਾਫੀ ਜਿਹੜਾ ਜਿਹੜੇ ਤੁਹਾਡੇ ਕੋਲੋਂ ਤੁਹਾਨੂੰ ਪ੍ਰਾਈਜ਼ ਵੀ ਮਿਲੇ ਹੋਏ ਨੇ।
ਬਿਲਕੁਲ ਜੀ, ਮੈਂ ਆਪਣਾ ਜਿਹੜਾ ਮੇਰਾ ਬੇਸਿਕ ਸੀਗਾ ਮੈਂ ਲੈਕਮੇ ਤੋਂ ਕੀਤਾ ਸੀਗਾ, ਐਡਵਾਂਸ ਮੇਰਾ ਬੰਬੇ ਦਾ ਸੀਗਾ, ਮੇਕਅਪ ਮੰਤਰਾ ਤੋਂ। ਮੇਰੇ ਬੰਬੇ ਦੀਆਂ ਹੀ ਨੇਲ ਆਰਟਿਸਟ ਨੇ ਪੀ ਐਨ ਪੀ ਦੇ, ਉਹਨਾਂ ਦੇ ਕੋਲੋਂ ਹੀ ਮੈਂ ਆਪਣਾ ਨੇਲ ਦਾ ਕੰਮ ਕੀ ਸਿੱਖਿਆ ਹੋਇਆ, ਨਾਲ ਆਈਲੈਸ਼ਿਸ ਐਕਸਟੈਂਸ਼ਨ ਦਾ ਵੀ ਕੰਮ ਸਿੱਖਿਆ ਹੋਇਆ। ਤੇ ਉਹ ਮੇਰੇ ਜਿਹੜੇ ਹੈਗੇ ਨੇ ਅਨੁਰਾਗ ਜੀ ਸਰ ਜੀ ਨੇ, ਉਹਨਾਂ ਦੇ ਕੋਲੋਂ ਮੇਰਾ ਆਪਣਾ ਸਾਰਾ ਐਡਵਾਂਸ ਦਾ ਮੇਕਅਪ ਦਾ ਕੋਰਸ ਹੈਗਾ।
ਤਾਂ ਮੈਮ, ਜਿਹੜਾ ਤੁਸੀਂ ਫਿਰ ਸਰਟੀਫਿਕੇਟ ਦਿੰਦੇ ਹੋ ਬੱਚਿਆਂ ਨੂੰ, ਅੱਜ ਕੱਲ੍ਹ ਅਸੀਂ ਦੇਖਦੇ ਹਾਂ ਕਿ ਬੜੀਆਂ ਐਡਸ ਚੱਲਦੀਆਂ ਨੇ ਕਿ ਸਾਡੇ ਕੋਲੋਂ ਕੋਰਸ ਕਰੋ, ਤੁਹਾਨੂੰ ਜਿਹੜਾ ਸਰਟੀਫਿਕੇਟ ਦਵਾਂਗੇ, ਉਹ ਜਦੋਂ ਤੁਸੀਂ ਫੋਰਨ ਜਾਓਗੇ ਉੱਥੇ ਜਾ ਕੇ ਤੁਹਾਨੂੰ ਉਹਦਾ ਬੜਾ ਬੈਨੀਫਿਟ ਹੋਏਗਾ। ਤਾਂ ਜਿਹੜਾ ਤੁਸੀਂ ਸਰਟੀਫਿਕੇਟ ਦਿੰਦੇ ਹੋ, ਇਹਦਾ ਫਿਰ ਬਾਹਰ ਜਾ ਕੇ ਇਹਦਾ ਵੀ ਫਾਇਦਾ ਹੁੰਦਾ?
ਮੇਰੇ ਕੋਲ ਜਿਹੜਾ ਮੈਂ ਸਰਟੀਫਿਕੇਟ ਦਿੰਦੀ ਹਾਂ, ਮੇਰੇ ਜਿਹੜੇ ਪ੍ਰੋਫੈਸ਼ਨਲ ਕੋਰਸਿਸ ਨੇ ਉਹ ਸਰਟੀਫਿਕੇਟ ਦਾ ਪੂਰਾ ਮਤਲਬ ਕਿ ਬਾਹਰ ਵਿੱਚ ਵੈਲਿਡ ਹੈਗੇ ਨੇ, ਟ੍ਰੇਡਮਾਰਕ ਹੈ ਮੇਰਾ ਆਪਣਾ ਤੇ ਮੇਰਾ ਰਜਿਸਟਰਡ ਹੈ ਪ੍ਰੋਪਰਲੀ ਪੂਰਾ ਸਲੂਨ। ਜਿਹੜੇ ਇੱਥੇ ਜਿਹੜਾ ਮੈਂ ਸਰਟੀਫਿਕੇਟ ਦਿੰਦੀ ਹਾਂ, ਮੈਂ ਆਪਣੀ ਐਨ ਜੀ ਓ ਦੇ ਨਾਲ ਮਿਲ ਕੇ ਦਿੰਦੀ ਹਾਂ, ਜਿਹਦੇ ਵਿੱਚ ਉਹ ਸਰਟੀਫਿਕੇਟ ਅਗਰ ਕਿਸੇ ਨੂੰ ਵੀ ਦਿਖਾਉਂਦੇ ਨੇ, ਮੈਂ ਤੁਹਾਨੂੰ ਪਹਿਲੇ ਵੀ ਕਿਹਾ ਸੀਗਾ ਉਹ ਇੱਕ ਸਰਟੀਫਿਕੇਟ ਹੈ, ਬਾਕੀ ਤੁਹਾਡਾ ਆਪਣਾ ਹੁਨਰ ਹੈ।
ਬਿਲਕੁਲ ਬਿਲਕੁਲ।
ਠੀਕ ਹੈ ਨਾ? ਜਦੋਂ ਤੁਸੀਂ ਉੱਥੇ ਜਾ ਕੇ ਆਪਣਾ ਸਕਿੱਲਸ ਦਿਖਾਓਗੇ, ਆਪਣਾ ਕੰਮ ਕਰਕੇ ਦਿਖਾਓਗੇ, ਤਾਂ ਤੁਹਾਨੂੰ ਡੈਫੀਨੇਟਲੀ ਜੌਬ ਦੇਣਗੇ।
ਉਹ ਗ- ਜਿਵੇਂ ਤੁਸੀਂ ਕਹਿ ਰਹੇ ਹੋ ਨਾ, ਚਾਹੇ ਤੁਸੀਂ ਐਮ ਬੀ ਬੀ ਐਸ ਕਰ ਲਓ, ਚਾਹੇ ਲਾਅ ਕਰ ਲਓ, ਜਿੰਨੀ ਦੇਰ ਤੱਕ ਤੁਹਾਡੀ ਪ੍ਰੈਕਟਿਸ ਨਹੀਂ ਹੈਗੀ ਹਨਾ, ਉਨੀ ਦੇਰ ਤੱਕ ਤੁਸੀਂ ਕਾਮਯਾਬ ਨਹੀਂ ਹੋ ਸਕਦੇ।
ਜਦੋਂ ਤੱਕ ਤੁਸੀਂ ਪ੍ਰੈਕਟਿਸ ਨਹੀਂ ਕਰੋਗੇ, ਕਰਕੇ ਨਹੀਂ ਦਿਖਾਓਗੇ, ਜਦੋਂ ਤੱਕ ਤੁਸੀਂ ਕਰਕੇ ਨਹੀਂ ਦਿਖਾਓਗੇ ਉਦੋਂ ਤੱਕ ਕਿਸ ਤਰ੍ਹਾਂ ਪਤਾ ਚੱਲੇਗਾ ਕਿ ਤੁਹਾਨੂੰ ਕਰਨਾ ਆਉਂਦਾ?
ਅੱਛਾ ਮੈਮ, ਆਪਣਾ ਜੇਕਰ ਕਿਸੇ ਨੇ ਤੁਹਾਡੇ ਨਾਲ ਸੰਪਰਕ ਕਰਨਾ ਤਾਂ ਆਪਣਾ ਮੋਬਾਈਲ ਨੰਬਰ ਔਰ ਐਡਰੈਸ ਵੀ ਸ਼ੇਅਰ ਕਰ ਦਿਓ।
ਹਾਂਜੀ, ਮੇਰਾ ਮੋਬਾਈਲ ਨੰਬਰ ਹੈ ਪਚਾਨਵੇਂ ਜ਼ੀਰੋ ਸੋਲਾਂ ਤੇਈ ਪੰਜ ਸੌ ਛੱਬੀ, nine five zero one six two three five two six. ਤੇ ਮੇਰਾ Ranjit avenue A block, Parvati hospital ਦੀ ਬਿਲਕੁਲ ਬੈਕ ਸਾਈਡ ਤੇ ਮੈਂ ਆਪਣੇ ਘਰ ਦੇ ਵਿੱਚ ਹੀ ਸਲੂਨ ਓਪਨ ਕੀਤਾ ਹੋਇਆ, ਇੱਕ ਸੌ ਉਣਾਸੀ ਏ।
Thank you ma'am.
ਸੋ ਮੈਮ ਨਾਲ ਕਾਫੀ ਲੰਬੀ ਚੌੜੀ ਗੱਲਬਾਤ ਹੋਈ ਆ। ਜਿਵੇਂ ਇਹਨਾਂ ਦੱਸਿਆ ਕਿ ਇਹ ਜਿਹੜੇ ਲੋੜਵੰਦ ਬੱਚੇ ਨੇ, ਉਹਨਾਂ ਨੂੰ ਇਹ ਫ੍ਰੀ ਆਫ ਕਾਸਟ, ਕੋਈ ਪੈਸਾ ਨਹੀਂ ਲੈਂਦੇ ਉਹਨਾਂ ਕੋਲੋਂ, ਉਹਨਾਂ ਨੂੰ ਪ੍ਰੋਪਰ ਸਕਿਨ ਜਿਹੜੇ ਟਰੀਟਮੈਂਟ ਹੁੰਦੇ ਨੇ ਉਹਨਾਂ ਦੀ ਨੌਲੇਜ ਦਿੰਦੇ ਨੇ। ਉਹਨਾਂ ਨੂੰ ਬਕਾਇਦਾ ਬਾਅਦ ਵਿੱਚ ਜਿਹੜਾ ਹੈਗਾ ਇਹਨਾਂ ਵੱਲੋਂ ਸਰਟੀਫਿਕੇਟ ਵੀ ਦਿੱਤਾ ਜਾਂਦਾ ਆ। ਸੋ ਇਹਨਾਂ ਦੁਆਰਾ ਆਪਣਾ ਮੋਬਾਈਲ ਨੰਬਰ ਵੀ ਸਾਂਝਾ ਕੀਤਾ ਗਿਆ। ਜੇਕਰ ਤੁਸੀਂ ਵੀ ਕਿਸੇ ਗਰੀਬ ਪਰਿਵਾਰ ਨੂੰ ਜਾਣਦੇ ਹੋ ਤਾਂ ਤੁਸੀਂ ਉਹਨਾਂ ਨੂੰ ਇਹਨਾਂ ਦਾ ਨੰਬਰ ਦੇ ਸਕਦੇ ਹੋ। ਸੋ ਤੁਸੀਂ T B N ਦੇ ਨਾਲ ਜੁੜੇ ਹੋਏ ਸੀ। ਅੰਮ੍ਰਿਤਸਰ ਤੋਂ ਪ੍ਰਦੀਪ ਅਰੋੜਾ।